ਵਰਮਾ, ਸੁੱਖਾ, ਤੇ ਜੇ ਇਹਦੀ ਪਿਛਲੀ ਗੱਲ ਦੇ ਹਿਸਾਬ ਨਾਲ ਚੱਲਿਆ ਜਾਵੇ ਤਾਂ ਉਹ ਇੱਕ ਹਾਈਵੇ ਵਾਲਾ ਤੇ ਹੁਣ ਇੱਕ ਜਿਮ ਟ੍ਰੇਨਰ। ਮੈਂ ਕਿਹਾ ਚਲੋ ਗਿਣਤੀ ਕਰ ਲਈਏ, ਕਿਤੇ ਆਪਾਂ ਭੁੱਲ ਨਾ ਜਾਈਏ। ਹੁਣ ਮੰਨ ਲਓ ਕੋਈ ਸੈਕਸ ਵਰਕਰ ਹੈ, ਕੋਈ ਪ੍ਰੋਸਟੀਟਿਊਟ ਹੈ, ਕਿ ਉਹਦਾ ਕੱਲ੍ਹ ਨੂੰ ਕੋਈ ਰੇਪ ਕਰ ਦੇ, ਉਹ ਵਾਜਿਬ ਹੈ? ਉਹ ਰੇਪ ਫਿਰ ਜਸਟੀਫਾਈਡ ਹੋਏਗਾ? ਦੱਸਿਓ ਮੈਨੂੰ ਜ਼ਰਾ। ਹੋ ਰਹੀ, ਠੀਕ ਹੈ, ਵੀ ਉਹਦੀਆਂ ਉਸ ਹਰਕਤਾਂ ਦੀਆਂ ਵੀਡੀਓਜ਼, ਜਿਹੜਾ ਇਹਨੇ ਗੱਡੀ 'ਚ ਬਹਿ ਕੇ ਕੇਕ ਕੱਟਿਆ, ਕੇਕ ਕੱਟਿਆ ਕਿ ਪਤਾ ਨਹੀਂ ਹੋਰ ਕੀ ਕੀਤਾ ਹੋਏਗਾ, ਠੀਕ ਹੈ, ਉਹਦੇ ਪ੍ਰੂਫ ਤੇਰੇ ਕੋਲ ਹੈ। ਮੈਂ ਫੇਰ ਉਹੀ ਗੱਲ ਕਹਿ ਰਹੀ ਹਾਂ ਵੀ ਉਹ ਚੀਜ਼ਾਂ ਜੋ ਉਹਨੇ ਕੀਤੀਆਂ, ਕਿ ਉਹਦੇ ਨਾਲ ਤੇਰੀ ਆਹ ਹਰਕਤ ਜਸਟੀਫਾਈਡ ਹੈ? ਦੱਸ ਮੈਨੂੰ ਜ਼ਰਾ।
ਸੀਕਰੇਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਅੱਗੇ ਸੁਣਨ ਦੇ ਵਿੱਚ ਆਂਦਾ ਹੁੰਦਾ ਸੀ ਵੀ ਹੋਟਲ ਰੂਮਸ ਦੇ ਵਿੱਚ ਹਿਡਨ ਕੈਮਰਾ ਲੱਗੇ ਹੋਏ ਸੀ ਤੇ ਕੁੜੀ ਮੁੰਡੇ ਦੀਆਂ ਸਮਥਿੰਗ ਸਮਥਿੰਗ ਕਰਦੇ ਵੀਡੀਓਜ਼ ਲੀਕ ਹੋ ਗਈਆਂ, ਵੀਡੀਓਜ਼ ਬਣ ਗਈਆਂ, ਵੀਡੀਓਜ਼ ਵਾਇਰਲ ਹੋ ਗਈਆਂ, ਜਾਂ ਫਿਰ ਚੇਂਜਿੰਗ ਰੂਮ ਦੇ ਵਿੱਚ ਹਿਡਨ ਕੈਮਰਾ ਲੱਗੇ ਹੋਏ ਸੀ ਤੇ ਕੁੜੀਆਂ ਦੀਆਂ ਫੋਟੋਜ਼ ਵੀਡੀਓ ਲੀਕ ਹੋ ਗਈਆਂ। ਬਟ ਅੱਜ ਦੇ ਡੇਟ ਦੇ ਵਿੱਚ ਰੂਮਸ ਦੇ ਵਿੱਚ ਕੈਮਰੇ ਲਗਾਉਣ ਦੀ ਜ਼ਰੂਰਤ ਹੀ ਨਹੀਂ ਹੈਗੀ। ਤੁਹਾਨੂੰ ਚਾਹੀਦੀ ਹੈ ਇੱਕ ਅਹਿਸਾਨ ਫਰਾਮੋਸ਼ ਦੋਸਤ ਜਾਂ ਤੁਹਾਡੇ ਤੋਂ ਕੋਈ ਖਾਰ ਖਾਂਦੀ ਸਹੇਲੀ ਦੋਸਤ, ਉਹ ਤੁਹਾਡੀਆਂ ਵੀਡੀਓਜ਼ ਬਣਾ ਕੇ ਤੁਹਾਡੀ ਮਾੜੀ ਹਾਲਾਤ ਦਾ ਫਾਇਦਾ ਚੱਕ ਕੇ ਤੁਹਾਡੀਆਂ ਵੀਡੀਓਜ਼ ਬਣਾਏਗੀ ਤੇ ਫਿਰ ਉਹਨਾਂ ਨੂੰ ਵਾਇਰਲ ਵੀ ਕਰੇਗੀ, ਉਸ ਬੇਸ ਤੇ ਬਲੈਕਮੇਲ ਵੀ ਕਰੇਗੀ, ਠੀਕ ਹੈ ਜੀ। ਹਾਂ, ਮੈਂ ਗੱਲ ਕਰ ਰਹੀ ਹਾਂ ਸਨੇਹਾ ਕਿੰਮੀ ਪਵਨ ਵਾਲੇ ਮੁੱਦੇ ਤੇ, ਜਿਹਦੀ ਵੀਡੀਓ ਫਰੈਸ਼ ਵੀਰੇ ਨੇ ਆਪਣੇ ਚੈਨਲ ਤੇ ਪਾਈ ਹੈ, ਤੁਸੀਂ ਸਾਰਿਆਂ ਨੇ ਦੇਖੀ ਵੀ ਹੋਣੀ ਹੈ। ਤੇ ਮੈਂ ਕਿਹਾ ਚਲੋ ਆਪਾਂ ਆਪਣਾ ਓਪੀਨੀਅਨ ਵੀ ਦੇ ਦਿੰਦੇ ਆ ਇਸ ਮੁੱਦੇ ਨੂੰ ਲੈ ਕੇ। ਦੇਖੋ, ਮੇਰਾ ਓਪੀਨੀਅਨ ਹਮੇਸ਼ਾ ਹੀ ਤੁਹਾਨੂੰ ਪਤਾ ਥੋੜਾ ਜਿਹਾ ਡਿਫਰੈਂਟ ਹੁੰਦਾ ਹੈਗਾ। ਤੇ ਪਿੱਛੇ ਜੇ ਤੁਸੀਂ ਦੇਖਿਆ ਹੋਣਾ, ਸਨੇਹਾ ਨੇ ਕਪਿਲ ਨਰੂਲੇ ਦੇ ਪੋਡਕਾਸਟ ਵਾਲੇ ਚੈਨਲ ਚਾਹ ਤੇ ਚੁਗਲੀ ਤੇ ਇੱਕ ਪੋਡਕਾਸਟ ਕੀਤਾ, ਠੀਕ ਹੈ ਜੀ। ਉਹਨੇ ਆਪਣੇ ਐਕਸ ਹਸਬੰਡ ਨੂੰ ਭੰਡਿਆ, ਚੰਗੀ ਤਰ੍ਹਾਂ ਭੰਡਿਆ। ਉਸ ਤੋਂ ਬਾਅਦ ਗਗਨ ਲਾਲੀ, ਉਹਦਾ ਜਿਹੜਾ ਹਸਬੰਡ ਸੀ, ਐਕਸ ਹਸਬੰਡ ਸਨੇਹਾ ਦਾ, ਉਹਨੇ ਜ਼ੀਰੋ ਤਿੰਨ ਸੌ ਵਾਲੇ ਤੇ ਇੱਕ ਪੋਡਕਾਸਟ ਕੀਤਾ, ਠੀਕ ਹੈ। ਗਗਨ ਲਾਲੀ ਦੀ ਮੰਗਣੀ ਕਿਤੇ ਹੋਰ ਹੋਈ ਹੋਈ ਹੈ, ਯਾਨੀ ਕਿ ਉਹਦੇ ਸੈਕੰਡ ਮੈਰਿਜ ਹੋਣ ਵਾਲੀ ਸੀ ਜਾਂ ਹੋ ਗਈ ਹੋਏਗੀ, ਮੈਨੂੰ ਇੰਨਾ ਪਤਾ ਨਹੀਂ ਹੈਗਾ, ਠੀਕ ਹੈ। ਤੇ ਉਹਨੇ ਕੀ ਪਲਾਨ ਕੀਤਾ ਸੀ ਸਨੇਹਾ ਨੇ ਵੀ ਇਹਦੀ ਜਿਹੜੀ ਆਉਣ ਵਾਲੀਆਂ ਖੁਸ਼ੀਆਂ ਜ਼ਿੰਦਗੀ ਦੇ ਵਿੱਚ ਮੈਂ ਉਹਨੂੰ ਥੋੜਾ ਜਿਹਾ ਨਾ ਖਰਾਬ ਕਰਦੀ ਹਾਂ, ਸ਼ਾਇਦ ਇਹਦਾ ਰਿਸ਼ਤਾ ਟੁੱਟ ਜਾਏਗਾ ਜਾਂ ਕੁੜੀ ਵਾਲੇ ਮੁੱਕਰ ਜਾਣਗੇ, ਉਹਦੇ ਘਰ ਦੇ ਮੁੱਕਰ ਜਾਣਗੇ ਵੀ ਇਹ ਤਾਂ ਮੁੰਡਾ ਚੰਗਾ ਨਹੀਂ ਹੈਗਾ, ਠੀਕ ਹੈ। ਇਹਨੇ ਤਾਂ ਸਨੇਹਾ ਤੇ ਹੱਥ ਵੀ ਚੱਕਿਆ ਸੀ। ਤੇ ਸਨੇਹਾ ਨੇ ਗਗਨ ਲਾਲੀ ਦੀ ਜ਼ਿੰਦਗੀ ਦੇ ਵਿੱਚ ਹਲਚਲ ਮਚਾਉਣ ਦੀ ਕੋਸ਼ਿਸ਼ ਕੀਤੀ, ਉਹਦਾ ਅਗਲਾ ਘਰ ਪਰਿਵਾਰ ਨਾ ਵਸੇ ਉਹਦੀ ਕੋਸ਼ਿਸ਼ ਕੀਤੀ। ਤੇ ਇਹ ਕਹਾਣੀ ਘੁੰਮ ਕੇ ਦੇਖੋ ਕਿੱਦਾਂ ਆਈ, ਇਹਨੂੰ ਕਹਿੰਦੇ ਕਰਮਾ, ਠੀਕ ਹੈ। ਪਰਮਾਤਮਾ ਨੇ ਤੁਹਾਡੇ ਕਿਹੜੇ ਕਰਮ ਦਾ ਫਲ ਕਿਸ ਤਰੀਕੇ ਦੇਣਾ ਇਹ ਤੁਸੀਂ ਨਹੀਂ ਜਾਣਦੇ, ਠੀਕ ਹੈ। ਹੁਣ ਜਿੰਨੀ ਸਨੇਹਾ ਦੀ ਥੂ ਥੂ ਹੋ ਰਹੀ ਹੈ, ਠੀਕ ਹੈ, ਚਲੋ ਕਿੰਮੀ ਦੀ ਤਾਂ ਹੋ ਹੀ ਰਹੀ ਹੈ। ਤੇ ਹੁਣ ਦੱਸੋ ਜੇ ਇੱਕ ਅੱਧੇ ਪਰਸੈਂਟ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਸਨੇਹਾ ਚੰਗੀ ਵੀ ਸੀ ਨਾ, ਤੇ ਹੁਣ ਉਹ ਸਾਰਾ ਖਰਾਬ ਹੋ ਗਿਆ, ਠੀਕ ਹੈ। ਤੇ ਹੁਣ ਚਲਾਉਂਦੇ ਆਪਾਂ ਇਹਦੀ ਰਿਕਾਰਡਿੰਗ ਤੇ ਵਨ ਬਾय ਵਨ ਕਰਕੇ ਆਪਣਾ ਓਪੀਨੀਅਨ ਦੇਣੇ ਆ, ਠੀਕ ਹੈ ਜੀ। ਆ ਦੇਖੋ ਕਲਿੱਪ।
ਹੈਲੋ,
ਹੈਲੋ।
ਕਿੱਥੇ ਸ਼ੂਟਿੰਗਾਂ ਕਰਦੀ ਫਿਰਦੀ ਆ?
ਮੈਂ ਤਾਂ ਕੱਲ ਸੀਗੀ ਸ਼ੂਟ ਤੇ, ਕੱਲ ਦੀ ਸਨੈਪ ਆ।
ਹਾਂ, ਅੱਛਾ ਠੀਕ ਆ। ਉਸਤਾਦ, ਕੰਪਲੇਂਟ ਆਈ ਤੇਰੀ ਬਹੁਤ ਤਗੜੀ।
ਕੀ?
ਹਾਂ, ਤੂੰ ਸਾਈਡ ਤੇ ਜਾ ਪਹਿਲਾਂ, ਕਿਸੇ ਦੇ ਲਾਗੇ ਨਾ ਕਾਲ ਕਰੀ।
ਹਾਂ ਹਾਂ, ਸਾਈਡ ਤੇ ਹੀ ਆ। ਬੋਲੋ।
ਨਹੀਂ ਨਹੀਂ, ਮੈਨੂੰ ਨਹੀਂ ਪਤਾ, ਤੂੰ ਸਾਈਡ ਤੇ ਜਾ, ਤੇਰੀ ਆਵਾਜ਼ ਆ ਰਹੀ ਪਿੱਛੋਂ।
ਸੌਂਹ ਲੱਗੇ।
ਹੁਣ ਤੇ ਫਰੈਸ਼ੀ ਵੀਰ ਨੇ ਕੀ ਕਿਹਾ ਹੈਗਾ ਵੀ ਸਾਈਡ ਤੇ ਹੋ ਕੇ ਮੇਰੀ ਮਾੜੀ ਜਿਹੀ ਗੱਲ ਸੁਣ, ਜ਼ਰੂਰੀ ਗੱਲ ਹੈਗੀ ਹੈ। ਕਹਿੰਦੀ ਮੈਂ ਸਾਈਡ ਤੇ ਹੀ ਆ, ਸੌਣ ਲੱਗੇ। ਸੌਣ ਨੂੰ ਤਾਂ ਇਹਨਾਂ ਨੇ ਗੋਲੀ ਟੋਫੀ ਬਣਾਇਆ ਹੋਇਆ, ਜਦੋਂ ਦਿਲ ਕਰੇ ਖਾ ਲਈ। ਜਿਹੜਾ ਦੇਖੋ ਛੋਟੀਆਂ ਛੋਟੀਆਂ ਗੱਲਾਂ ਪਿੱਛੇ ਕੋਈ ਉੱਧਰ ਗੁਰੂ ਗ੍ਰੰਥ ਸਾਹਿਬ ਜੀ ਦੀ ਸਹੁੰ ਖਾਈ ਜਾ ਰਿਹਾ ਹੈ ਤੇ ਇੱਧਰ ਇਹ ਵੀ ਸੌਣ ਲੱਗੇ, ਸੌਣ ਲੱਗੇ। ਅਰੇ ਨਿੱਕੇ ਨਿੱਕੇ ਗੱਲਾਂ ਤੇ ਸੋਹਾਂ ਨਾ ਖਾਇਆ ਕਰੋ, ਇਹਨਾਂ ਦੇ ਭੁਗਤਾਨ ਕਰਨੇ ਬੜੇ ਔਖੇ ਆ। ਵਾਹ, ਕੀ ਬਾਤ ਹੈ। ਕਹਿੰਦੀ ਸ਼ੂਟ ਕਰਦੀ ਪਈ ਸੀ। ਹੋਰ ਇਹਨੇ ਕਾਹਦੀ ਸ਼ੂਟ ਕਰਨੀ ਹੈ? ਕਿਸੇ ਨੇ ਪੰਜ ਸੌ ਹਜ਼ਾਰ ਰੁਪਇਆ ਪਾਇਆ ਹੋਣਾ ਵੀ ਸਾਡਾ ਗਾਣਾ ਆਇਆ ਤੇ ਨੱਚ ਕੇ ਰੀਲ ਪਾ ਦਿਓ। ਮੈਨੂੰ ਤਾਂ ਇੱਕ ਗੱਲ ਇਹ ਨਹੀਂ ਸਮਝ ਆਉਂਦੀ ਹੈਗੀ, ਅੱਜ ਜਿੰਨੇ ਵੀ ਰੀਲਾਂ ਵਾਲੇ ਆ ਜਾਂ ਵਲੋਗ ਵਾਲੇ ਆ, ਇਹ ਆਪਣੇ ਆਪ ਨੂੰ ਫਿਲਮ ਸਟਾਰਸ ਦੇ ਨਾਲ ਕਿਉਂ ਕੰਪੇਅਰ ਕਰਦੇ ਆ? ਫਿਲਮ ਸਟਾਰਸ ਨੇ ਐਕਟਿੰਗ ਦੀ, ਡਾਂਸਿੰਗ ਦੀ ਕਿੰਨੀ ਟ੍ਰੇਨਿੰਗ ਲਈ ਹੁੰਦੀ ਹੈ, ਤੁਹਾਨੂੰ ਪਤਾ ਹੈਗਾ? ਡਰਾਮਾ ਸਕੂਲ ਆਫ ਕੰਪਨੀ ਦੇ ਜਿੰਨੇ ਵੀ ਹੈਗੇ ਡਰਾਮਾ ਸਕੂਲ, ਇਹਨਾਂ ਤੋਂ ਇਹਨਾਂ ਨੇ ਸਾਲਾਂ ਬੱਧੀ ਕੋਰਸ ਕੀਤੇ ਹੁੰਦੇ ਆ, ਉਸ ਤੋਂ ਪਹਿਲਾਂ ਥੀਏਟਰ ਕੀਤਾ ਹੁੰਦਾ ਹੈ। ਉਹ ਇਸ ਲੈਵਲ ਤੇ ਆਏ ਨਾ, ਆਪਣੀ ਉਹਨਾਂ ਦੇ ਪਿੱਛੇ ਉਹਨਾਂ ਦੀ ਸਟਰਗਲ ਦੇਖੋ, ਸਮਝ ਗਏ ਆਪ? ਉਸ ਦਿਨ ਕਪਿਲ ਨਰੂਲਾ ਵੀ ਇਹੀ ਐਗਜ਼ਾਮਪਲ ਦਿੰਦਾ ਪਿਆ ਸੀ, ਆ ਫਿਲਮਾਂ ਵਾਲੇ ਕੀ ਕਰਦੇ ਆ, ਉਹ ਵੀ ਤਾਂ ਐਕਟਿੰਗ ਕਰਦੇ, ਉਹ ਵੀ ਇਹ ਕਰਦੇ, ਉਹ ਕਰਦੇ। ਅਰੇ ਜਿੰਨੇ ਵੀ ਫਿਲਮ ਸਟਾਰ ਹੈਗੇ ਆ, ਚਾਹੇ ਮੇਲ ਹੈ ਚਾਹੇ ਫੀਮੇਲ ਹੈ, ਉਹਨਾਂ ਨੇ ਹਰ ਤਰ੍ਹਾਂ ਦੇ ਡਾਂਸ ਦੀ ਟ੍ਰੇਨਿੰਗ ਲਈ ਹੁੰਦੀ ਹੈ ਮੋਸਟਲੀ, ਠੀਕ ਹੈ? ਕੋਈ ਕੰਟੈਂਪਰਰੀ ਹੋਵੇ, ਸਾਲਸਾ ਹੋਵੇ, ਭਰਤਨਾਟਿਅਮ ਹੋਵੇ, ਕੁੜੀਆਂ ਨੇ ਬੜੇ ਤਰ੍ਹਾਂ ਦੇ ਡਾਂਸ ਸਿੱਖਿਆ ਹੁੰਦਾ, ਮੁੰਡਿਆਂ ਨੇ ਵੀ। ਉਹ ਐਵੇਂ ਥੋੜਾ ਫਿਲਮ ਸਟਾਰ ਬਣ ਗਏ ਆ, ਟ੍ਰੇਨਿੰਗਸ ਹੁੰਦੀਆਂ ਉਹਨਾਂ ਦੀਆਂ ਸਾਲਾਂ ਬੱਧੀ। ਤੇ ਤੁਸੀਂ ਆਪਣੇ ਆਪ ਨੂੰ ਕੰਪੇਅਰ ਕਰੀ ਜਾਂਦੇ ਹੋ ਫਿਲਮ ਸਟਾਰਸ ਦੇ ਨਾਲ। ਅਰੇ ਉਹਨਾਂ ਦੇ ਇੰਨੇ ਕੁ ਭਰ ਵੀ ਨਹੀਂ ਹੈਗੇ ਤੁਸੀਂ।
ਉਹ ਤਾਂ ਯਾਰ ਸਟਾਫ ਬੈਠਾ ਆ ਸਾਰਾ।
ਕਿਹੜਾ ਸਟਾਫ ਬੈਠਾ? ਤੂੰ ਕਿਹੜਾ ਕੰਮ ਕਰਨਾ ਸ਼ੁਰੂ ਕਰਤਾ?
ਠੀਕ ਹੈ, ਮੈਨੂੰ ਵੀ ਫੋਨ ਆ ਰਿਹਾ।
ਹਾਂ ਹਾਂ, ਉਹਨੇ ਇਹ ਕਿਹਾ ਕਿ ਮੈਂ ਆਇਆ ਵਾ ਤੇ ਮੇਰਾ ਸਨੇਹਾ ਨਹੀਂ ਕਰਵਾਇਆ ਵਾ।
ਹਾਂ। ਓਕੇ, ਠੀਕ ਹੈ।
ਹਾਂ,
ਪਹਿਲਾਂ ਫਰੈਸ਼ ਵੀਰ ਨੇ ਕਿਹਾ ਵੀ ਤੇਰੀ ਕੋਈ ਕੰਪਲੇਂਟ ਆਈ ਹੈ, ਉਹ ਗੱਲ ਨੂੰ ਸੁਣ ਕੇ ਵੀ ਟੈਨਸ਼ਨ 'ਚ ਇਹ ਨਹੀਂ ਆਈ। ਹੁਣ ਫਰੈਸ਼ ਵੀਰ ਨੇ ਐਡੀ ਵੱਡੀ ਗੱਲ ਕਹਿਤੀ ਵੀ ਕਿੰਮੀ ਕਹਿੰਦੀ ਹੈ ਵੀ ਇਹਨੇ ਮੇਰਾ ਰੇਪ ਕਰਵਾਇਆ। ਇੰਨੀ ਵੱਡੀ ਗੱਲ ਸੁਣ ਕੇ ਵੀ ਇਹਦੇ ਤੇ ਐਡਾ ਵੱਡਾ ਇਲਜ਼ਾਮ ਲੱਗਦਾ ਪਿਆ, ਉਹ ਚੀਜ਼ ਸੁਣ ਕੇ ਵੀ ਜ਼ਰਾ ਭਰ ਵੀ ਇਹਨੂੰ ਟੈਨਸ਼ਨ ਨਹੀਂ ਹੋਈ। ਦੱਸੋ, ਜਿਸ ਬੰਦੇ ਨੂੰ ਪਤਾ ਹੋਏਗਾ ਨਾ ਮੈਂ ਇਹ ਚੀਜ਼ ਕਰਵਾਈ ਹੈ, ਤਾਂ ਹੀ ਉਹਨੂੰ ਟੈਨਸ਼ਨ ਨਹੀਂ ਹੁੰਦੀ। ਨਹੀਂ ਤੇ ਕੋਈ ਇੱਦਾਂ ਮਾੜੀ ਜਿਹੀ ਗੱਲ ਕਵੇ ਹਾਂ ਤੇਰੀ ਕੰਪਲੇਂਟ ਆਈ ਹੈਗੀ ਹੈ, ਤੇ ਬੰਦਾ ਕਿੱਦਾਂ ਸਡਨਲੀ ਐਕਟਿਵ ਹੋ ਜਾਂਦਾ ਵੀ ਹਾਂ ਮੈਂ ਤਾਂ ਕੁਝ ਕੀਤਾ ਨਹੀਂ ਹੈਗਾ। ਦੱਸੋ, ਠੀਕ ਹੈ?
ਸਾਰੀ ਉਹਨੇ ਗੱਲ ਇਹ ਸਿੱਟੀ ਤੇਰੇ ਤੇ ਕਿ ਇਹਨੇ ਬੁਕਿੰਗਾਂ ਕਰਾਈਆਂ, ਇਹਨੇ ਉਦੋਂ ਦਾਰੂ ਮੰਗਾਈ, ਇਹਨੇ ਉਹ ਬੰਦੇ ਨੂੰ ਮੰਗਾਇਆ, ਉਹਦੇ ਕੋਲ ਗੰਨ ਵੀ ਸੀਗੀ, ਇਹਨਾਂ ਨੂੰ ਤਿੰਨ ਤਿੰਨ ਰੂਮ ਤਾਂ ਬੁੱਕ ਕਰਾਏ ਕਿ ਉਹਨਾਂ ਨੇ ਮੈਨੂੰ ਅੰਦਰ ਭੇਜਣਾ ਸੀਗਾ ਤੇ ਮੈਨੂੰ ਭੇਜ ਕੇ ਤੇ ਐਂਡ ਤੇ ਤੁਸੀਂ ਇੱਕ ਗੱਲ ਦੇਖੋ, ਕਹਿੰਦੀ ਵੀਰੇ ਕਿ ਜੇ ਸਭ ਕੁਝ ਸਹੀ ਸੀਗਾ ਤੇ ਫਿਰ ਕਹਿੰਦੇ ਇਹਨੇ ਵੀਡੀਓ ਕਿਉਂ ਬਣਾਈ ਹੈ, ਮੇਰੀ ਫਰੈਂਡ ਸੀਗੀ, ਇਹ ਮੈਨੂੰ ਉਠਾਉਂਦੀ, ਮੇਰੀ ਵੀਡੀਓ ਥੋੜ੍ਹੀ ਬਣਾਉਂਦੀ।
ਹਾਂ। ਠੀਕ ਹੈ। ਓਕੇ। ਹਮ, ਹਾਂ ਸੀਗੀ। ਹੂੰ। ਹੂੰ। ਹੂੰ।
ਆਬਵੀਅਸ ਹੈ, ਕਿੰਮੀ ਸਹੀ ਕਹਿ ਰਹੀ ਹੈਗੀ ਹੈ। ਜੇ ਤੂੰ ਉਹਦੀ ਫਰੈਂਡ ਸੀ ਤੇ ਉਹਦੀਆਂ ਇਹੋ ਜਿਹੇ ਹਾਲਾਤਾਂ ਦੀਆਂ ਵੀਡੀਓਜ਼ ਕਿਉਂ ਬਣਾਈਆਂ, ਦੱਸੀ? ਨਾਲੇ ਕਿੰਮੀ ਤੇ ਪਵਨ ਉਹੀ ਹੈ ਨਾ, ਜਦੋਂ ਤੇਰਾ ਡਿਵੋਰਸ ਹੋਇਆ ਸੀ ਸਨੇਹਾ, ਤੇ ਕਿੰਮੀ ਤੇ ਪਵਨ ਤੈਨੂੰ ਲੈ ਲੈ ਕੇ ਜਗ੍ਹਾ ਜਗ੍ਹਾ ਤੇ ਘੁੰਮਦੇ ਪਏ ਸੀ, ਹੈਨਾ? ਤੇ ਉਸ ਚੀਜ਼ ਦਾ ਬਦਲਾ ਤੂੰ ਇਸ ਤਰੀਕੇ ਨਾਲ ਦਿੱਤਾ। ਕਿੰਨੀ ਕਾਮ ਤੇ ਕੰਪੋਜ਼ ਹੋ ਕੇ ਹਰ ਗੱਲਾਂ ਮੰਨੀ ਜਾ ਰਹੀ ਹੈਗੀ ਹੈ। ਹਾਂ ਉਸ ਬੰਦੇ ਕੋਲ ਗਨ ਸੀ, ਹਾਂ ਹੈਗੀ ਸੀ, ਬੁਕਿੰਗਾਂ ਤੂੰ ਕਰਵਾਈਆਂ, ਡਰਿੰਕਸ ਵਗੈਰਾ ਇਹ ਲੈ ਕੇ ਆਈ। ਇਹਨੂੰ ਜ਼ਰਾ ਵੀ ਟੈਨਸ਼ਨ ਨਹੀਂ ਹੋਈ ਵੀ ਐਡੀ ਵੱਡੀ ਐਡਾ ਵੱਡਾ ਇਲਜ਼ਾਮ ਇਹਦੇ ਤੇ ਲੱਗ ਰਿਹਾ ਹੈਗਾ। ਤੇ ਮੀਨਸ ਤੂੰ ਸਭ ਕੁਝ ਪਲਾਨ ਕਰਕੇ ਕੀਤਾ, ਫਿਰ ਕਿਉਂ ਕੀਤਾ? ਜੈਲਸੀ ਸੀ ਉਹਦੇ ਨਾਲ ਤੈਨੂੰ ਵੀ ਤੇਰਾ ਘਰ ਉੱਜੜ ਗਿਆ ਤੇ ਉਹ ਆਪਣੇ
ਹੂੰ।
ਹਾਂ, ਇਹ ਗੱਲ ਹੋਈ ਹੈ, ਹਾਂ।
ਓਕੇ, ਠੀਕ ਹੈ।
ਹਾਂ, ਇਹ ਗੱਲ ਬੋਲੀ ਹੈ।
ਹਾਂ ਹਾਂ, ਤੇ ਇਹ ਚ ਗੁੱਸੇ ਵਾਲੀ ਕਿਹੜੀ ਗੱਲ ਹੈ?
ਤੇ ਤੇਰੇ ਤੇ ਲੈ ਤਾਂ ਕੁੜੀ ਨੇ ਤੇ ਕੀ ਉਸ ਵਾਲੀ ਕਿਹੜੀ ਗੱਲ, ਇਹ ਗੱਲ ਬੋਲੀ ਹੈ।
ਹਾਂ, ਤੇ ਇਹ ਚ ਗੁੱਸੇ ਵਾਲੀ ਕਿਹੜੀ ਗੱਲ ਹੈ?
ਤੇ ਤੇਰੇ ਤੇ ਲੈ ਤਾਂ ਕੁੜੀ ਨੇ ਤੇ ਕੀ ਉਸ ਵਾਲੀ ਕਿਹੜੀ
ਜਦ ਉਹ ਰੂਮ ਦੇ ਵਿੱਚ ਤੂੰ ਸਾਬੀ ਨੂੰ ਬੁਲਾ ਲਿਆ ਤੇ ਮੈਂ ਉਹਨਾਂ ਦੇ ਨਾਲ ਸੁੱਤਾ ਆ, ਤੇ ਮੇਰੇ ਕੋਲ ਤਾਂ ਕੱਲੇ ਕੱਲੇ ਦੇ ਪ੍ਰੂਫ ਐ। ਸਭ ਤੋਂ ਵੱਡੀ ਗੱਲ, ਜਿਹੜਾ ਹੋਟਲ ਆ ਉਹ ਮੇਰੇ ਚਾਚੂ ਦਾ ਆ। ਤੇ ਫਿਰ ਮੇਰੀ
ਫਰੈਸ਼ੀ ਵੀਰਾ ਵੀ ਹੈਰਾਨ ਹੋ ਗਿਆ ਵੀ ਇਹਦੇ ਤੇ ਐਡਾ ਵੱਡਾ ਇਲਜ਼ਾਮ ਲੱਗ ਰਿਹਾ ਤੇ ਇਹਨੂੰ ਕੋਈ ਟੈਨਸ਼ਨ ਹੀ ਨਹੀਂ ਹੈ, ਉੱਤੋਂ ਕਹਿ ਵੀ ਰਹੀ ਹੈਗੀ ਹੈ, ਤੇ ਫਿਰ ਕੀ ਹੋ ਗਿਆ, ਹੈਨਾ? ਤੇ ਅੱਛਾ, ਕੀ ਕਹਿ ਰਹੀ ਹੈ? ਹੋਟਲ ਇਹਦੇ ਚਾਚੂ ਦਾ ਹੈ, ਤਾਂ ਹੀ ਇੰਨਾ ਫ੍ਰੀ ਹੋ ਕੇ ਬਿਨਾਂ ਕਿਸੇ ਡਰ ਤੋਂ ਤੂੰ ਇੰਨੀ ਵੱਡੀ ਪਲੈਨਿੰਗ ਕੀਤੀ, ਹੈਨਾ? ਇਹੀ ਕਹਿ ਸਕਦੇ ਨਾ ਫਿਰ ਤਾਂ। ਤੇ ਕੀ ਕਹਿ ਰਹੀ ਹੈ ਵੀ ਉਹਨੇ ਸਾਬੀ ਨੂੰ ਬੁਲਾਣਾ ਸੀ, ਮਹਿਕ ਉਹਨਾਂ ਦੇ ਨਾਲ ਪਿਆ ਸੀ, ਮਤਲਬ ਇਹ ਜਿਹੜਾ ਵੀ ਕਾਰਜਕ੍ਰਮ ਚੱਲ ਰਿਹਾ ਸੀ, ਮਤਲਬ ਸਾਰਿਆਂ ਦੇ ਸਾਹਮਣੇ ਚੱਲ ਰਿਹਾ ਸੀ, ਉਸ ਜਗ੍ਹਾ ਤੇ ਤੇਰੇ ਤੋਂ ਇਲਾਵਾ ਹੋਰ ਵੀ ਜਣੇ ਸੀ, ਇਹਦਾ ਮਤਲਬ ਤਾਂ ਇਹੀ ਨਿਕਲਦਾ ਨਾ।
ਤੇ ਫਿਰ ਮੇਰੀ ਇੱਕ ਗੱਲ ਸੁਣੋ, ਜੇ ਤੁਸੀਂ ਸਿੱਧੇ ਹੀ ਹੋਣਾ ਆ ਨਾ, ਤੁਸੀਂ kimi ਨੂੰ ਫੋਨ ਲਾਓ ਉਹਨੂੰ, ਜਾਂ ਜੇ ਤੁਹਾਡੇ 'ਚ ਹਿੰਮਤ ਹੈਗੀ ਆ ਦੱਸਣ ਦੀ ਕਿ ਤੂੰ ਸਨੇਹਾ ਦੇ ਨਾਮ ਲਾਇਆ ਸੀ, ਮੈਂ ਸਨੇਹਾ ਨੂੰ ਡਾਇਰੈਕਟਲੀ ਪੁੱਛ ਲਿਆ ਆ।
ਪ੍ਰੂਫ। ਹੂੰ
ਹੁਣ ਤੂੰ ਆਪ ਦੱਸ ਦੇ, ਸਨੇਹਾ ਕੋਲ ਸਾਰੇ ਪ੍ਰੂਫ ਪਏ ਆ। ਉਹ ਕਹਿੰਦੀ ਮੈਂ ਜੇ ਮੇਰੇ ਤੇ ਨਾਮ ਹੈ ਨਾ, ਫਿਰ ਮੈਂ ਭੇਜ ਦਿੰਨੀ ਆ। ਵਰਮੇ ਵਰਮੇ ਦਾ ਤੁਸੀਂ, ਅੱਛਾ ਮੇਰੀ ਇੱਕ ਗੱਲ ਮੰਨੋਗੇ?
ਹੂੰ
ਉਹਨੂੰ ਮੂੰਹ ਤੇ ਇੰਨੀ ਗੱਲ ਕਹਿਣੀ ਆ ਕਿ ਤੂੰ ਸਨੇਹਾ ਜਿਸ ਪਰ ਸਨੇਹਾ ਨਹੀਂ ਵਿੱਚ ਆਉਣਾ ਚਾਹੀਦਾ, ਕਿ ਤੂੰ ਵਰਮੇ ਨੂੰ ਗੱਡੀ 'ਚ ਮਿਲਦੀ ਰਹੀ ਆ, ਠੀਕ
ਕਹਿੰਦੀ ਜੇ ਤੁਹਾਡੇ 'ਚ ਹਿੰਮਤ ਹੈਗੀ ਨਾ, ਤੁਸੀਂ kimi ਨੂੰ ਸਿੱਧਾ ਫੋਨ ਲਾਓ। ਹਿੰਮਤ ਦੇਖ ਲਈ ਫਰੈਸ਼ ਵੀਰ ਦੀ, ਉਹਨੇ ਤਾਂ ਸਾਰੀ ਗੱਲਬਾਤ ਸੋਸ਼ਲ ਮੀਡੀਆ ਤੇ ਪਾਤੀ ਹੈਗੀ ਹੈ। ਤੇਰੀ ਜਿਹੜੀ ਆਹ ਤੂੰ ਗੱਲ ਕਰ ਰਹੀ ਹੈਗੀ ਹੈ ਵੀ kimi ਤੇਰੇ ਤੇ ਇਲਜ਼ਾਮ ਲਾ ਰਹੀ ਹੈ, ਇਹ ਗੱਲ ਥੋੜੀ ਧਿਆਨ ਨਾਲ ਸੁਣਿਓ, ਠੀਕ ਹੈ? ਵੀ ਇਹ kimi ਇਹਦੇ ਤੇ ਇਲਜ਼ਾਮ ਲਾ ਰਹੀ ਹੈ ਵੀ ਸਨੇਹਾ ਨੇ ਮੇਰੇ ਨਾਲ ਗਲਤ ਕੰਮ ਕਰਵਾਇਆ। ਅੱਛਾ, ਇਹ ਕਹਿੰਦੇ ਮੇਰੇ ਕੋਲ ਸਾਰੇ ਪ੍ਰੂਫ ਹੈਗੇ ਆ। ਤੂੰ ਇਸ ਗੱਲ ਨੂੰ ਆਪਣੀ ਢਕਣ ਲਈ ਜਾਂ ਲੁਕਾਉਣ ਲਈ, ਸਮਝਿਓ ਧਿਆਨ ਨਾਲ, ਵੀ ਉਹਦੇ ਐਕਸ ਜਾਂ ਰਹਿ ਚੁੱਕਿਆ ਜਾਂ ਉਹਦਾ ਹੋਰ ਕਿਸੇ ਨਾਲ ਕੋਈ ਅਫੇਅਰ ਸੀ, ਉਹਨੂੰ ਮੂਹਰੇ ਕਰਦੀ ਪਈ ਹੈ। ਮਤਲਬ ਜੇ ਉਹ ਉਧਰ ਗਲਤ ਹੈਗੀ ਕਿਸੇ ਦੇ ਨਾਲ, ਕਿਸੇ ਐਕਸ ਵਾਈ ਜ਼ੈਡ ਦੇ ਨਾਲ, ਵਰਮੇ ਦਾ ਨਾਮ ਲੈ ਰਹੀ ਹੈ, ਠੀਕ ਹੈ, ਤੇ ਤੇਰੀ ਆਹ ਹਰਕਤ ਜਸਟੀਫਾਈਡ ਹੈ? ਸਮਝੇ ਨਾ? ਕੋਈ ਐਕਸ ਵਾਈ ਜ਼ੈਡ ਕਿਧਰੇ ਵੀ ਗਲਤ ਕਿਸੇ ਨੇ ਕੰਮ ਕੀਤਾ, ਕੀ ਤੁਹਾਨੂੰ ਲਾਇਸੈਂਸ ਮਿਲ ਜਾਂਦਾ ਵੀ ਉਹਦੇ ਨਾਲ ਅਜਿਹੀ ਹਰਕਤ ਕਰੋ? ਮੇਰਾ ਪੁਆਇੰਟ ਇਹ ਹੈ।
ਆ? ਉਹਦਾ ਪ੍ਰੂਫ ਕੋ ਹੈਗਾ ਆ, ਤੇਰੀ ਗੱਡੀ 'ਚ ਬਹਿੰਦੇ ਦੀ ਵੀਡੀਓ ਆ ਉਹਦੀ ਥਾਰ ਦੀ, ਤੂੰ ਉਹਦੇ ਥਾਰ 'ਚ ਬੈਠੀ ਸੀ ਹਾਈਵੇ ਤੇ ਉੱਪਰ, ਉਹਦੀ ਵੀਡੀਓ ਆ ਗਈ ਆ। ਫਿਰ ਦੂਜੀ ਗੱਲ, ਕੋਈ ਜਿਹੜਾ ਬੱਸ ਸਟੈਂਡ ਤੇ ਡਰਾਈਵਰ ਸੀਗਾ ਸੁੱਖਾ ਸੁੱਖਾ ਕਰਕੇ, ਠੀਕ ਆ, ਤੂੰ ਉਹ ਠੀਕ ਆ, ਤੂੰ ਉਹਨੂੰ ਗੱਡੀ 'ਚ ਮਿਲੀ ਆ, ਠੀਕ ਆ, ਦੋ ਤਿੰਨ ਵਾਰੀ ਤੂੰ ਉਹਨਾਂ ਬਰਥਡੇ ਤੇ ਕੇਕ ਕੱਟਿਆ, ਠੀਕ ਆ।
ਹੂੰ
ਜਦੋਂ ਤੇਰੀ ਗੱ- ਜਦੋਂ ਉਤਰ ਕੇ ਤੇਰੀ ਗੱਡੀ 'ਚ ਆਇਆ ਤੇ ਮੇਰੇ ਕੋਲ ਉਹਦੀ ਵੀਡੀਓ ਪਈ ਆ, ਠੀਕ ਆ, ਉਹ ਉਹ ਤੇਰਾ
ਵਰਮਾ ਸੁੱਖਾ ਵਰਮੇ ਦੀ ਥਾਰ 'ਚ ਬੈਠੀ, ਬੱਸ ਸਟੈਂਡ ਤੇ ਡਰਾਈਵਰ ਸੀ, ਉਹਦੀ ਗੱਡੀ 'ਚ ਬਹਿ ਕੇ ਵੀ ਉਹਨੇ ਕੇਕ ਕੱਟਿਆ। ਅੱਛਾ, ਜੇ ਤੈਨੂੰ ਪਤਾ ਹੈ ਵੀ kimi ਦਾ ਅਜਿਹਾ ਕਰੈਕਟਰ ਹੈਗਾ, ਤੇ ਫਿਰ ਤੂੰ ਉਹਨੂੰ ਬਰਥਡੇ ਤੇ ਬੁਲਾਇਆ ਕਿਉਂ? ਉਹਦੇ ਨਾਲ ਸਹੇਲਪੁਣਾ ਨਿਭਾਇਆ ਕਿਉਂ? ਉਹਦੇ ਨਾਲ ਘੁੰਮਦੀ ਫਿਰਦੀ ਕਿਉਂ ਰਹੀ? ਠੀਕ ਹੈ, ਵੀ ਉਹਦੀਆਂ ਉਸ ਹਰਕਤਾਂ ਦੀਆਂ ਵੀਡੀਓਜ਼, ਜਿਹੜਾ ਇਹਨੇ ਗੱਡੀ 'ਚ ਬਹਿ ਕੇ ਕੇਕ ਕੱਟਿਆ, ਕੇਕ ਕੱਟਿਆ ਕਿ ਪਤਾ ਨਹੀਂ ਹੋਰ ਕੀ ਕੀਤਾ ਹੋਏਗਾ, ਠੀਕ ਹੈ, ਉਹਦੇ ਪ੍ਰੂਫ ਤੇਰੇ ਕੋਲ ਹੈ? ਜਾਂ ਤੇ ਇਹ ਫਰੈਸ਼ ਨੂੰ ਕਹਿ ਰਹੀ ਹੈ, ਜਾਂ ਇਹ ਫਰੈਸ਼ ਨੂੰ ਕੀ ਕਹਿ ਰਹੀ ਹੈ ਵੀ ਉਹਨੂੰ ਕਹਦੇ ਵੀ ਉਹ ਵੀਡੀਓਜ਼ ਫਰੈਸ਼ ਦੇ ਕੋਲ ਆਈਆਂ ਹੈਗੀਆਂ। ਮੈਂ ਫੇਰ ਉਹੀ ਗੱਲ ਕਹਿ ਰਹੀ ਹਾਂ ਵੀ ਉਹ ਚੀਜ਼ਾਂ ਜੋ ਉਹਨੇ ਕੀਤੀਆਂ, ਕਿ ਉਹਦੇ ਨਾਲ ਤੇਰੀ ਆਹ ਹਰਕਤ ਜਸਟੀਫਾਈਡ ਹੈ? ਦੱਸ ਮੈਨੂੰ ਜ਼ਰਾ।
ਪ੍ਰੂਫ ਆ। ਤੂੰ ਇਸ ਚੀਜ਼ ਤੇ ਕੀ ਬੋਲਣਾ ਚਾਹੁੰਦੀ ਆ? ਚੱਲ ਸਾਬੀ ਵਾਲੀ ਗੱਲ ਮੈਂ ਮੰਨ ਲਈ ਵੀ ਇੱਥੇ ਸਨੇਹਾ ਗਲਤ ਹੋ ਸਕਦੀ ਆ, ਹਨਾ, ਉਹਨੇ ਕਰਾਇਆ ਜੋ ਕਰਾਇਆ, ਇਸ ਚੀਜ਼ ਦੀ ਐਕਸਪਲੇਨੇਸ਼ਨਸ ਦੇ।
ਹੂੰ ਹੂੰ
ਇੱਕ ਦੋ ਵਾਰੀ ਤੂੰ ਜਦੋਂ ਉਹਨੂੰ ਮਿਲੀ ਆ, ਅਹ ਤੁਸੀਂ ਹਾਈਵੇ ਦੀ ਨਾ ਗੱਲ ਕਰੀਓ, ਸੁੱਖੇ ਵਾਰੀ ਕੋਈ ਜਿਹੜਾ ਬੱਸ ਸਟੈਂਡ ਤੇ ਡਰਾਈਵਰ ਸੀਗਾ, ਟੈਕਸੀ ਡਰਾਈਵਰ, ਇੱਕ ਦੋ ਵਾਰੀ ਤੂੰ ਉਹਨੂੰ ਗੱਡੀ 'ਚ ਬਹਿ ਕੇ ਮਿਲੀ ਆ, ਤੇਰੀ ਉਹਦੀ ਵੀ ਵੀਡੀਓ ਤੇਰੀ ਬੈਠੀ ਦੀ ਆਈ ਆ ਮੇਰੇ ਸਾਹਮਣੇ।
ਹਾਂ
ਤੂੰ ਜਦ ਇੰਨੀ ਚੀਜ਼ ਸੁਣਨੀ ਆ ਨਾ ਉਹਨੇ, ਤਾਂ ਉਹਨੂੰ ਪਤਾ ਲੱਗ ਜਾਣਾ ਜੀ ਇੰਨੀ ਗੱਲ ਉਹਨੂੰ ਪਤਾ ਆ ਨਾ, ਤੇ ਮਤਲਬ ਕੁਛ ਨਾ ਕੁਛ ਸਾਹਮਣੇ ਆਇਆ, ਰਾਈਟ?
ਹੂੰ ਹੂੰ
ਸੋ
ਦੇਖਿਆ, ਆ ਗਈ ਨਾ ਫਿਰ ਉੱਥੇ ਹੀ। ਇਹ kimi ਦੀਆਂ ਜਿਹੜੀਆਂ ਦੂਸਰੀਆਂ ਗਲਤੀਆਂ ਜਾਂ ਪੁਰਾਣੀਆਂ ਗਲਤੀਆਂ, ਉਹਨਾਂ ਨੂੰ ਲੈ ਕੇ ਇਹ ਆਪਣੀ ਹੋਣ ਵਾਲੀ ਗਲਤੀ, ਇਹ ਗਲਤੀ ਨਹੀਂ ਵੈਸੇ ਤਾਂ ਕ੍ਰਾਈਮ ਹੈ, ਠੀਕ ਹੈ, ਤੇ ਉਸ ਗਲਤੀ ਨੂੰ ਛੁਪਾਉਣਾ ਚਾਹੁੰਦੀ ਹੈ ਜਾਂ ਜਸਟੀਫਾਈਡ ਕਰਨਾ ਚਾਹੁੰਦੀ ਹੈਗੀ ਹੈ। ਤੇ ਦੂਸਰੀ ਗੱਲ ਤੁਸੀਂ ਇੱਥੇ ਇੱਕ ਨੋਟ ਕੀਤੀ, ਪਹਿਲਾਂ ਕਹਿ ਰਹੀ ਸੀ ਜਿਹੜਾ ਬੱਸ ਸਟੈਂਡ ਤੇ ਡਰਾਈਵਰ ਹੈਗਾ ਉਹਦਾ ਨਾਮ ਸੁੱਖਾ ਹੈ, ਤੇ ਹੁਣ ਕੀ ਕਹਿ ਰਹੀ ਹੈ ਵੀ ਉਹ ਸੁੱਖਾ ਨਹੀਂ ਹੈ। ਨਹੀਂ ਯਕੀਨ ਤਾਂ ਕਲਿੱਪ ਬੈਕ ਕਰਕੇ ਸੁਣ ਲਓ, ਠੀਕ ਹੈ ਜੀ। ਅੱਗੇ ਦੇਖਦੇ ਹਾਂ।
ਸਾਰੀ ਗੱਲ ਛੱਡੋ, ਇਹਨੂੰ ਕੁਝ ਆਪਣੇ ਜਿਮ ਟ੍ਰੇਨਰ ਦਾ ਦੱਸ। ਚੱਲ ਨਹੀਂ, ਮੇਰੀ ਗੱਲ ਸੁਣੋ, I want ਜੀ, ਮੈਂ ਤੁਹਾਨੂੰ ਸੱਚੀ ਦੱਸਾਂ, ਮੇਰੇ ਕੋਲ ਉਹ ਪ੍ਰੂਫ ਪਏ ਆ ਇਹਦੀ ਚੈਟਿੰਗਾਂ ਦੇ, ਇਹਨੇ ਮੈਸੇਜ ਡਿਲੀਟ ਕੀਤੇ ਹੋਏ ਆ ਕਿ ਚੈਟਿੰਗਾਂ ਦੇ ਇਹਨੇ ਮੈਸੇਜ ਡਿਲੀਟ ਕੀਤੇ ਹੋਏ ਆ ਕਿ ਹੁਣ ਮੈਂ ਮਰ ਜਾਵਾਂ, ਮੇਰੇ ਤੋਂ ਗਲਤੀ ਹੋ ਗਈ, ਇਹ ਹੈ ਉਹ ਹੈ, ਠੀਕ ਹੈ।
ਵਰਮਾ, ਸੁੱਖਾ, ਤੇ ਜੇ ਇਹਦੀ ਪਿਛਲੀ ਗੱਲ ਦੇ ਹਿਸਾਬ ਨਾਲ ਚੱਲਿਆ ਜਾਵੇ ਤਾਂ ਉਹ ਇੱਕ ਹਾਈਵੇ ਵਾਲਾ ਤੇ ਹੁਣ ਇੱਕ ਜਿਮ ਟ੍ਰੇਨਰ। ਮੈਂ ਕਿਹਾ ਚਲੋ ਗਿਣਤੀ ਕਰ ਲਈਏ, ਕਿਤੇ ਆਪਾਂ ਭੁੱਲ ਨਾ ਜਾਈਏ। ਪਵਨ ਤਾਂ ਪੰਜਵਾਂ ਹੈਗਾ ਹੀ ਹੈ, ਪਰ ਉਹ ਪਰਮਾਨੈਂਟ ਹੈਗਾ। ਮੈਨੂੰ ਤਾਂ ਇਹ ਲੱਗਦਾ ਜਿੱਥੇ ਜਿੱਥੇ ਇਹਨਾਂ ਨੂੰ ਕੋਈ ਕੰਮ ਕਰਵਾ ਕੇ ਪੈਸੇ ਦੇਣੇ ਪੈਂਦੇ ਆ, ਉੱਥੇ ਇਹ ਗਾਡੀਆਂ ਪਾ ਲੈਂਦੀਆਂ ਹੈਗੀਆਂ। ਅੱਗੇ ਸ਼ਾਇਦ ਕੋਈ ਉਹ ਵੀ ਆ ਜਾਊਗਾ, ਹੇਅਰ ਡਰੈਸਰ ਵੀ ਆ ਜਾਊਗਾ ਜਾਂ ਕੋਈ ਕੱਪੜਿਆਂ ਵਾਲਾ ਵੀ ਆ ਜਾਊਗਾ, ਮੈਨੂੰ ਤਾਂ ਇਹ ਲੱਗਦਾ ਪਿਆ ਹੈਗਾ, ਠੀਕ ਹੈ। ਤੇ ਹੁਣ ਮੈਨੂੰ ਇੱਕ ਗੱਲ ਦੱਸਿਓ ਜ਼ਰਾ, ਇਹਦੇ ਤੇ ਇਲਜ਼ਾਮ ਲੱਗਿਆ ਵੀ kimi ਕਹਿ ਰਹੀ ਹੈ ਵੀ ਸਨੇਹਾ ਨੇ ਇਹਦਾ ਗਲਤ ਕੰਮ ਕਰਵਾਇਆ ਤੇ ਵੀਡੀਓ ਬਣਾਈ, ਤੇ ਸਨੇਹਾ ਇਹਦੇ ਪੁਰਾਣੇ ਕਾਂਡ ਜਾਂ ਪੁਰਾਣੇ ਰਿਲੇਸ਼ਨ ਦੱਸਣ ਲੱਗ ਗਈ, ਆਪਣੇ ਆਪ ਨੂੰ ਉਸ ਹਿਸਾਬ ਨਾਲ ਜਸਟੀਫਾਈਡ ਕਰਨ ਲੱਗ ਗਈ। ਮੈਂ ਹੁਣ ਇੱਥੇ ਇੱਕ ਐਗਜ਼ਾਮਪਲ ਥੋੜ੍ਹੀ ਜਿਹੀ ਦੇਣ ਲੱਗੀ ਹਾਂ, ਤੁਸੀਂ ਮੈਨੂੰ ਦੱਸਿਓ ਸਹੀ ਹੈ ਕਿ ਨਹੀਂ। ਹੁਣ ਮੰਨ ਲਓ ਕੋਈ ਸੈਕਸ ਵਰਕਰ ਹੈ, ਕੋਈ ਪ੍ਰੋਸਟੀਟਿਊਟ ਹੈ, ਕਿ ਉਹਦਾ ਕੱਲ੍ਹ ਨੂੰ ਕੋਈ ਰੇਪ ਕਰ ਦੇ, ਉਹ ਵਾਜਿਬ ਹੈ? ਉਹ ਰੇਪ ਫਿਰ ਜਸਟੀਫਾਈਡ ਹੋਏਗਾ? ਦੱਸਿਓ ਮੈਨੂੰ ਜ਼ਰਾ, ਕਿਹੜੀ ਗੱਲ ਸਨੇਹਾ ਤੂੰ ਕਿੱਥੇ ਜੋੜਦੀ ਪਈ ਹੈ? ਤੈਨੂੰ ਅਕਲ ਸ਼ਰਮ ਕੁਝ ਹੈ ਨਹੀਂ? ਉਹ ਗਲਤ ਸੀ, ਤੈਨੂੰ ਪਤਾ ਸੀ, ਠੀਕ ਹੈ, ਤੇ ਤੂੰ ਉਹਦੇ ਨਾਲ ਸੇਲਪੁਣਾ ਨਿਭਾਇਆ ਕਿਉਂ? ਤੂੰ ਉਹਨੂੰ ਆਪਣੇ ਬਰਥਡੇ ਪਾਰਟੀ ਤੋਂ ਬੁਲਾਇਆ ਕਿਉਂ? ਕੋਈ ਚੱਜ ਦੀ ਕੁੜੀ ਜਾਂ ਮੁੰਡਾ ਇਹੋ ਜਿਹੇ ਬੰਦੇ ਨੂੰ ਆਪਣੇ ਨੇੜਿਓਂ ਨਹੀਂ ਲੰਘਣ ਦਿੰਦਾ, ਤੇ ਤੂੰ ਉਹਦੇ ਨਾਲ ਘੁੰਮਦੀ ਫਿਰਦੀ ਹੈ। ਦੱਸੀ, ਬਹੁਤ ਵਧੀਆ ਕੀਤਾ ਗਗਨ ਲਾਲੀ ਨੇ ਜਿਹੜਾ ਤੈਨੂੰ ਛੱਡਤਾ। ਉਹ ਮੁੰਡਾ ਬਹੁਤ ਵਧੀਆ, ਬਹੁਤ ਵਧੀਆ। ਮੈਂ ਉਹਦੀ ਸਾਰਾ ਪੋਡਕਾਸਟ ਸੁਣਿਆ ਔਰ ਨਾਰਮਲੀ ਇੰਨੀ ਕੁ ਉਮਰ ਦੇ ਵਿੱਚ ਨਾ ਮੁੰਡੇ ਇੰਨੀਆਂ ਸੈਂਸੀਬਲ ਗੱਲਾਂ ਨਹੀਂ ਕਰਦੇ ਜਿੰਨੀਆਂ ਉਹ ਕਰਦਾ ਹੈ। ਅੱਗੇ ਦੇਖਦੇ ਹਾਂ।
ਹੁਣ ਮੇਰੇ ਕੋਲ ਦੋ ਆਪਸ਼ਨਸ ਆ, ਮੇਰੀ ਧਿਆਨ ਨਾਲ ਗੱਲ ਸੁਣਿਓ।
ਹਾਂ।
ਇੱਕ ਕਿ ਮੈਂ ਚੈਟਸ ਡਿਸਕਲੋਜ਼ ਕਰ ਸਕਦੀ ਹਾਂ ਜਦੋਂ ਉਹਨੇ ਮੇਰੇ ਤੇ ਐਲੀਗੇਸ਼ਨ ਲਾਇਆ ਜਾਂ ਕਿਸੇ ਵੀ ਪੇਜ ਵਾਲੇ ਨੇ ਕਹਿਤਾ ਵੀ kimi ਨੇ ਐਲੀਗੇਸ਼ਨ ਲਾਈ ਹੈ, ਤੇ ਮੈਂ ਟਾਈਮ ਨਹੀਂ ਲਾਉਣਾ, ਮੈਂ ਕੱਲੇ ਕੱਲੇ ਚੈਟ ਡਿਸਕਲੋਜ਼ ਕਰ ਦੇਣੀ ਹੈ, ਠੀਕ ਹੈ, ਐਂਡ ਮੈਂ ਪੋਸਟ ਪਾਉਂਗੀ, ਸਟੋਰੀ ਨਹੀਂ।
ਹਾਂ ਹੂੰ
ਉਹ ਵੀ ਮੇਰੇ ਕੋਲ ਸਾਰਾ ਕੁਝ ਹੈਗਾ ਵਿਦ ਡੇਟ।
ਹੂੰ ਹੂੰ
ਸੈਕੰਡ ਥਿੰਗ, ਜਿਹੜੀ ਇਹਦੀ ਫਰੈਂਡ ਆ ਹਨਾ, ਉਹਦੀ ਮੇਰੇ ਕੋਲ ਵੌਇਸ ਰਿਕਾਰਡਿੰਗਸ ਪਈਆਂ ਆ ਕਿ ਇਹ ਇਦਾਂ ਦੀ ਹੋਈ ਆ ਸਨੇਹਾ, ਇਹਨੇ ਉੱਥੇ ਗਲਤੀ ਕੀਤੀ, ਮੈਨੂੰ ਬੜਾ ਗੁੱਸਾ ਚੜਿਆ, ਮਤਲਬ ਉਹਦੇ ਸਾਰੇ ਪ੍ਰੂਫ ਪਏ ਆ।
ਹੂੰ।
ਐਂਡ
ਹੁਣ ਤੁਸੀਂ ਧਿਆਨ ਨਾਲ ਸੁਣਿਆ ਸਨੇਹਾ ਕੀ ਕਹਿ ਰਹੀ ਹੈ? ਜੇ ਮੇਰੇ ਤੇ ਇਲਜ਼ਾਮ ਲੱਗੇ ਤੇ ਉਹਨਾਂ ਨੂੰ ਕਵਰ ਕਰਨ ਲਈ ਮੇਰੇ ਕੋਲ ਦੋ ਆਪਸ਼ਨਸ ਹੈ। ਪਹਿਲਾ ਆਪਸ਼ਨ ਕੀ ਦੇ ਰਹੀ ਹੈ? ਮੇਰੇ ਕੋਲ kimi ਦੀ ਚੈਟ ਪਈ ਹੋਈ ਹੈ, kimi ਨੇ ਇਹਦੇ ਨਾਲ ਕੁਝ ਪਰਸਨਲ ਗੱਲਾਂ ਕੀਤੀਆਂ ਹੋਣਗੀਆਂ ਤੇ ਉਹਨੂੰ ਵਾਇਰਲ ਕਰੂਗੀ। ਓਕੇ, ਤੇ ਦੂਸਰਾ ਆਪਸ਼ਨ ਇਹਦੇ ਕੋਲ ਕੀ ਹੈ ਵੀ ਇਹਦੀ ਇੱਕ ਫਰੈਂਡ ਨੇ ਇਹਨੂੰ ਦੱਸਿਆ ਸੀ ਵੀ ਕਿੰਮੀ ਤਾਂ ਅਜਿਹੀ ਹੈ। ਅੱਛਾ, ਜੇ ਤੈਨੂੰ ਪਤਾ ਸੀ ਵੀ ਕਿੰਮੀ ਇਦਾਂ ਦੀ ਹੈ ਹੈਗੀ ਹੈ, ਠੀਕ ਹੈ, ਤੇ ਫਿਰ ਉਹੀ ਗੱਲ ਹੈ, ਤੂੰ ਉਹਦੇ ਨਾਲ ਸਹੇਲਪੁਣਾ ਨਿਭਾਇਆ ਕਿਉਂ, ਉਹਨੂੰ ਆਪਣੇ ਬਰਥਡੇ ਪਾਰਟੀ ਤੇ ਬੁਲਾਇਆ ਕਿਉਂ? ਤੇ ਤੀਜੀ ਗੱਲ, ਜੇ ਕਿੰਮੀ ਅਜਿਹੀ ਹੈ, ਠੀਕ ਹੈ, ਤੇਰੇ ਹਿਸਾਬ ਨਾਲ ਉਹ ਗਲਤ ਕੁੜੀ, ਉਹਦੇ ਦੋ ਚਾਰ ਦਸ ਬੰਦਿਆਂ ਨਾਲ ਰਿਲੇਸ਼ਨ ਹੈਗੇ ਆ, ਓਕੇ, ਤੇ ਕੀ ਫਿਰ ਇਸ ਚੀਜ਼ ਨਾਲ ਤੇਰੀ ਇਹ ਹਰਕਤ ਜੋ ਤੂੰ ਕ੍ਰਾਈਮ ਕੀਤਾ ਹੈ, ਐਕਚੁਅਲ ਜੇ ਕ੍ਰਾਈਮ ਹੈ, ਉਹ ਜਸਟੀਫਾਈਡ ਹੁੰਦੀ ਹੈ? ਉਹ ਮਾਫੀ ਦੇ ਕਾਬਿਲ ਹੈ? ਹੈ ਡੰਗਰ ਦਿਮਾਗ ਦੀ, ਉਗਦੀਆਂ ਹੈ ਨਹੀਂ, ਧਰਤੀ ਚੋਂ ਨਿਕਲਦੀਆਂ ਹੈ ਨਹੀਂ, ਐਡੀਆਂ ਪਲੈਨਿੰਗਾਂ ਐਡੀਆਂ ਪਲੋਟਿੰਗਾਂ ਕਰਨ ਲੱਗ ਜਾਂਦੀਆਂ ਹੈਗੀਆਂ, ਸ਼ਰਮ ਨਹੀਂ ਆਉਂਦੀ। ਫਿਰ ਤੁਹਾਡੇ ਮਾਪਿਆਂ ਨੂੰ ਤਾਂ ਹੀ ਅਸੀਂ ਕਹਿੰਦੇ ਆ ਵੀ ਕਿੱਥੇ ਆ ਉਹ, ਸਾਂਭੋ ਇਹਨਾਂ ਨੂੰ।
ਜੋ ਦੂਜਾ ਆਪਸ਼ਨ ਹੈ ਮੇਰੇ ਕੋਲ, ਮੈਂ ਕਰ ਸਕਦੀ ਹਾਂ, ਮੈਂ ਸਾਬੀ ਨੂੰ ਫੋਨ ਕਰ ਸਕਦੀ ਹਾਂ। ਨਹੀਂ, ਪਰ ਚਲੋ ਉਹ ਤਾਂ ਟ- ਚੀਜ਼ ਹੋਣੀ ਨਹੀਂ ਨਾ, ਜੇ ਉਸ ਚੀਜ਼ ਤੇ ਇਨਵੈਸਟੀਗੇਸ਼ਨ ਹੁੰਦੀ ਹੈ ਜਾਂ ਕੁਝ ਵੀ ਹੈ, ਫਿਰ ਫਿਰ ਮੈਨੂੰ ਦੁਨੀਆ ਦਾ ਨਹੀਂ ਪਤਾ, ਪਰ ਮੈਨੂੰ ਇੰਨਾ ਪਤਾ ਮੈਂ ਇਸ ਚੀਜ਼ ਨੂੰ ਪ੍ਰੂਫ ਕਰ ਸਕਦੀ।
ਉਹ ਯਾਰ ਇਨਵੈਸਟੀਗੇਸ਼ਨਾਂ ਦੇ ਇਨਵੈਸਟੀਗੇਸ਼ਨ ਪਰ ਪ੍ਰੂਫ ਬਾਅਦ 'ਚ ਕੌਣ ਦੇਖਦਾ?
ਉਹਨੂੰ ਮੈਂ
ਹੁਣ ਸਨੇਹਾ ਕੀ ਕਹਿ ਰਹੀ ਹੈ ਵੀ ਇਹਦੇ ਕੋਲ ਦੂਜਾ ਆਪਸ਼ਨ ਕੀ ਹੈ ਵੀ ਇਹ ਸਾਬੀ ਨੂੰ ਫੋਨ ਕਰੇਗੀ। ਸਾਬੀ ਸ਼ਾਇਦ ਉਹੀ ਮੁੰਡਾ ਹੈਗਾ ਜਿਹਨੇ ਕਿੰਮੀ ਦੇ ਨਾਲ ਹੈਂਕੀ ਪੈਂਕੀ ਕੀਤਾ ਹੈਗਾ, ਤੇ ਹੁਣ ਕਹਿ ਰਹੀ ਵੀ ਜੇ ਇਨਵੈਸਟੀਗੇਸ਼ਨ ਹੋਈ ਇਹ ਉਹ। ਦੇਖ ਸਨੇਹਾ, ਜੇ ਇਨਵੈਸਟੀਗੇਸ਼ਨ ਹੋ ਗਈ ਪੋਰਨ ਬਣਾਉਣ ਲਈ ਔਰ ਪੋਰਨ ਨੂੰ ਪ੍ਰਮੋਟ ਕਰਨ ਲਈ ਔਰ ਕਿਸੇ ਦੀ ਅਜਿਹੀ ਹਾਲਤ ਦਾ ਨਜਾਇਜ਼ ਫਾਇਦਾ ਚੱਕਣ ਲਈ, ਜੇ ਤੇਰੇ ਤੇ ਕਾਰਵਾਈ ਹੋ ਗਈ ਨਾ, ਤੂੰ ਸਾਰੀ ਉਮਰ ਬਾਹਰ ਨਹੀਂ ਆ ਸਕਣਾ, ਸਮਝ ਗਈ? ਅੱਜ ਦੀ ਡੇਟ ਦੇ ਵਿੱਚ ਤਾਂ ਮਤਲਬ ਇਹ ਹਾਲਾਤ ਹੈਗੇ, ਜੇ ਤੁਸੀਂ ਕੁਝ ਅਜਿਹਾ ਸਰਚ ਵੀ ਕਰਦੇ ਹੈਗੇ ਹੋ ਨਾ, ਤਾਂ ਉਹਦੇ ਤੇ ਵੀ ਤੁਹਾਡੇ ਤੇ ਕਾਰਵਾਈ ਹੋ ਸਕਦੀ ਹੈ। ਸੋ ਕਾਈਂਡਲੀ ਜਿੰਨੇ ਵੀ ਮੇਰੇ ਵਿਊਵਰਸ ਹੈਗੇ ਆ, ਠੀਕ ਹੈ, ਆਪਣੇ ਫੋਨ ਤੇ ਅਜਿਹਾ ਕੁਝ ਨਾ ਸਰਚ ਕਰਿਓ। ਇਹ ਨਾ ਹੋਵੇ ਤੁਸੀਂ ਰਾਤੀ ਸਰਚ ਕਰੋ ਤੇ ਸਵੇਰੇ ਤੁਹਾਡੇ ਦਰਵਾਜ਼ੇ ਤੇ ਪੁਲਿਸ ਆਈ ਹੋਵੇ।
ਫੋਨ ਕੀਤਾ ਉਸ ਤੋਂ ਅਗਲੇ ਦਿਨ ਜਦੋਂ ਏਦਾਂ ਮੈਂ ਕਿਹਾ ਵੀ ਏਦਾਂ ਏਦਾਂ ਗੱਲ ਹੋਈ ਵੀ ਇਹ ਸੱਚ ਆ।
ਹੂੰ।
ਉਹ ਹੱਸਣ ਲੱਗ ਗਿਆ ਅੱਗਿਓਂ। ਮੈਂ ਕਿਹਾ ਯਾਰ ਦੇਖ ਪਲੀਜ਼, ਮੈਂ ਤੈਨੂੰ ਇੱਕ ਗੱਲ ਦੱਸਣਾ ਚਾਹੁੰਦੀ ਆ ਵੀ ਮੈਂ ਆਪਣੀ ਜ਼ਿੰਦਗੀ 'ਚ ਬਹੁਤ ਖੁਸ਼ ਆ। ਮੈਨੂੰ ਨੀ ਪਤਾ ਕੀ ਹੋਇਆ, ਕਿੱਦਾਂ ਹੋਇਆ, ਵੀ ਮੈਨੂੰ ਮਾਫ ਕਰ ਦੇ। ਮੈਨੂੰ ਉਸ ਕੈਟਾਗਰੀ ਦੇ ਵਿੱਚ ਨਾ ਸਮਝੀ ਬਿਲਕੁਲ ਵੀ, ਵੀ ਮੈਂ ਸੱਚੀ ਹੋਸ਼ 'ਚ ਹੈ ਨਹੀਂ ਸੀ, ਮੈਨੂੰ ਪਤਾ।
ਹੁਣ ਇੱਥੇ ਕਿੰਮੀ ਫਰੈਸ਼ ਵੀਰੇ ਦੇ ਨਾਲ ਗੱਲ ਕਰ ਰਹੀ ਹੈ, ਕੀ ਕਹਿ ਰਹੀ ਹੈਗੀ? ਜਦੋਂ ਮੈਨੂੰ ਸਵੇਰੇ ਇਹ ਪਤਾ ਲੱਗਿਆ, ਜਦੋਂ ਦੋ ਚਾਰ ਜਣਿਆਂ ਨੇ ਇਹਨੂੰ ਦੱਸਿਆ ਹੋਏਗਾ ਵੀ ਕਿੰਮੀ ਰਾਤ ਨੂੰ ਤੇਰੇ ਇਹ ਹਾਲਾਤ ਸੀ ਤੇ ਇਹ ਹੋਇਆ, ਤੇ ਇਹਨੇ ਉਸ ਮੁੰਡੇ ਨੂੰ ਫੋਨ ਕੀਤਾ ਜਿਹਦੇ ਨਾਲ ਇਹਦੀ ਨਾਈਟ ਰਾਤ, ਮੈਂ ਨਹੀਂ ਕਹਿ ਸਕਦੀ ਵੀ ਸਪੈਂਡ ਕੀਤੀ, ਕਿਸੇ ਨੇ ਸਪੈਂਡ ਕਰਵਾਈ ਸਾਜ਼ਿਸ਼ ਦੇ ਤਹਿਤ, ਜੋ ਕਿੰਮੀ ਕਹਿ ਰਹੀ ਹੈ, ਓਕੇ, ਜਿਹਦੇ ਨਾਲ ਇਹਦੀ ਨਾਈਟ ਸਪੈਂਡ ਕਰਵਾਈਗੀ, ਉਹਨੂੰ ਇਹ ਕਹਿ ਰਹੀ ਹੈ ਵੀ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਖੁਸ਼ ਹੈਗੀ ਆ। ਓਬਵੀਅਸ ਹੈ, ਕੋਈ ਵੀ ਵਿਆਹੀ ਵਰੀ ਜਨਾਨੀ ਕੁੜੀ ਇਹ ਨਹੀਂ ਚਾਹੇਗੀ ਵੀ ਉਹਦਾ ਘਰ ਖਰਾਬ ਹੋਵੇ, ਵੀ ਮੈਨੂੰ ਉਸ ਕੈਟਾਗਰੀ ਦੇ ਵਿੱਚ ਨਾ ਲੈ, ਠੀਕ ਹੈ, ਵੀ ਹਾਂ ਉਸ ਕੈਟਾਗਰੀ ਦੇ ਵਿੱਚ ਨਾ ਲੈ। ਅੱਛਾ ਕਿੰਮੀ, ਮੈਨੂੰ ਇੱਕ ਗੱਲ ਦੱਸੀ, ਤੂੰ ਉਸ ਮੁੰਡੇ ਨੂੰ ਕਹਿ ਰਹੀ ਹੈ ਮੈਨੂੰ ਉਸ ਕੈਟਾਗਰੀ ਦੇ ਵਿੱਚ ਨਾ ਲੈ, ਤੇ ਜਿਹੜੀ ਕੁੜੀ, ਜਿਹੜੀ ਜਨਾਨੀ ਇੱਕ ਤੋਂ ਵੱਧ ਮੁੰਡਿਆਂ ਦੇ ਨਾਲ ਰਿਲੇਸ਼ਨ ਦੇ ਵਿੱਚ ਰਹਿ ਚੁੱਕੀ ਹੋਵੇ ਔਰ ਵਿਆਹ ਹੋ ਚੁੱਕਿਆ ਤੇਰਾ, ਉਸ ਤੋਂ ਬਾਅਦ ਵੀ ਇਹ ਚੀਜ਼ਾਂ ਕਰਦੀ ਹੋਵੇ, ਤਾਂ ਉਹਨੂੰ ਕਿਹੜੀ ਕੈਟਾਗਰੀ 'ਚ ਰੱਖਾਂਗੇ ਆਪਾਂ? ਦੱਸ ਮੈਨੂੰ ਜ਼ਰਾ, ਹੱਦ ਹੁੰਦੀ ਪਈ ਹੈ। ਗੱਲ ਇਹ ਹੈ ਵੀ ਤੁਹਾਡੀ ਗਲਤੀ ਕਿਸੇ ਨੇ ਉਜਾਗਰ ਕਰਤੀ ਜਾਂ ਉਹਨੂੰ ਰਿਕਾਰਡ ਕਰ ਲਿਆ, ਉਹਨੇ ਸੁਨੇਹਾ ਨੇ ਆਪਣੇ ਕਿਸੇ ਵੀ ਪਰਪਸ ਲਈ ਕੀਤਾ ਹੋਵੇ, ਲੇਕਿਨ ਤੂੰ ਹੋਸ਼ੋ ਹਵਾਸ 'ਚ ਨਹੀਂ ਸੀ, ਉਹ 'ਚ ਸੁਨੇਹਾ ਦੀ ਕੀ ਗਲਤੀ ਹੈ? ਤੈਨੂੰ ਨਹੀਂ ਪਤਾ ਸੀ ਵੀ ਮੈਂ ਆਪਣੇ ਆਪ ਨੂੰ ਕੰਟਰੋਲ ਦੇ ਵਿੱਚ ਰੱਖਣਾ। ਚਲੋ ਅੱਗੇ ਗੱਲ ਕਰਦੇ ਹਾਂ।
ਨਹੀਂ ਵੀ ਹੋਇਆ ਕੀ, ਕਿੱਦਾਂ ਹੋਇਆ, ਕੀ ਨਹੀਂ ਹੋਇਆ। ਤੁਸੀਂ ਆਪ ਸੋਚੋ ਵੀਰੇ, ਇਹ ਸਾਰਾ ਕੁਝ ਪਲਾਨਡ ਨਹੀਂ ਸੀ? ਇਹ ਕਿੱਥੇ ਇਹਦਾ ਘਰ ਕਿੱਥੇ ਆ? ਉੱਥੋਂ ਫਗਵਾੜੇ ਤੋਂ ਕਿੰਨੀ ਕੁ ਦੂਰ ਆ?
ਹਾਂ,
ਆਦਮਪੁਰ ਤੋਂ। ਇਹ ਘਰ ਨਹੀਂ ਲੈ ਕੇ ਗਈ। ਕੌਣ ਸੀਗਾ? ਇੱਕ ਮੈਂ ਸੀ, ਇੱਕ ਐਂਜਲ ਸ਼ਿਵਮ ਸੀ, ਬਸ ਇੱਕ ਗੁਰਿੰਦਰ ਸੀ। ਕਦੋਂ ਆ?
ਲੱਗਦਾ ਨਹੀਂ ਉਹਨੇ ਲਾਈਕ ਅੰਦਰ ਕੋਈ ਵੀਡੀਓ ਵੀਡੀਓ ਰਿਕਾਰਡ ਤਾਂ ਨਹੀਂ ਕੀਤੀ ਉਹਨੇ ਅੰਦਰ ਲਾਈਕ?
ਹੁਣ ਕੀ ਕਹਿ ਰਹੀ ਹੈ? ਵੀਰੇ, ਇਹ ਤਾਂ ਸਾਜ਼ਿਸ਼ ਹੀ ਹੈ ਵੀ ਉਹਦਾ ਘਰ ਹੋਟਲ ਦੇ ਬੜੀ ਨੇੜੇ ਹੈ, ਉਹਨੂੰ ਤਿੰਨ ਤਿੰਨ ਰੂਮ ਬੁੱਕ ਕਰਵਾਉਣ ਦੀ ਕੀ ਜ਼ਰੂਰਤ ਸੀ? ਅੱਛਾ, ਤੈਨੂੰ ਇਹ ਗੱਲ ਹੁਣ ਸਮਝ ਆ ਰਹੀ ਹੈ ਜਦੋਂ ਇਹ ਤੇਰੇ ਨਾਲ ਹਾਦਸਾ ਵਾਪਰ ਗਿਆ ਜਾਂ ਭਾਣਾ ਵਾਪਰ ਗਿਆ ਕਹਿ ਸਕਦੇ ਆ, ਤੇ ਤੈਨੂੰ ਪਹਿਲਾਂ ਸਮਝ ਨਹੀਂ ਆਈ ਵੀ ਉਹਦਾ ਘਰ ਹੋਟਲ ਦੇ ਨੇੜੇ ਹੈਗਾ, ਠੀਕ ਹੈ, ਤੇ ਉਹਨੇ ਤਿੰਨ ਤਿੰਨ ਰੂਮ ਬੁੱਕ ਕਿਉਂ ਕਰਵਾਈ ਹੈ? ਦੱਸੀ। ਇਹ ਚੀਜ਼ਾਂ ਪਹਿਲਾਂ ਸੋਚਣ ਵਾਲੀਆਂ ਹੁੰਦੀਆਂ। ਹੁਣ ਤਾਂ ਸਾਰਾ ਕੁਝ ਹੋ ਗਿਆ, ਹੁਣ ਤੂੰ ਸੋਚਦੀ ਵੀ ਉਹਦਾ ਕੋਈ ਫਾਇਦਾ ਨਹੀਂ ਹੈਗਾ, ਠੀਕ ਹੈ। ਪਤਾ ਨਹੀਂ ਉਹ ਤੇਰੀ ਜਿਹੜੀ ਉਹਨੇ ਵੀਡੀਓ ਬਣਾਈ ਹੈਗੀ ਹੈ ਕਿੰਨਿਆਂ ਨੂੰ ਭੇਜੀ ਹੋਏਗੀ, ਕੋਈ ਪਤਾ ਤੈਨੂੰ? ਨਹੀਂ ਨਾ। ਛੱਡ, ਪਹਿਲਾਂ ਸੋਚੀਦਾ ਹੁੰਦਾ ਵੀ ਇਹ ਇਹ ਇਹਦੇ ਇੰਪੈਕਟ ਆ ਸਕਦੇ ਹੈਗੇ ਆ। ਅੱਧੀਆਂ ਤੋਂ ਜ਼ਿਆਦੀਆਂ ਘਟਨਾਵਾਂ ਸਿਰਫ ਅਣਗਹਿਲੀ ਕਰਕੇ ਹੁੰਦੀਆਂ ਆ। ਹਾਏ ਵਿਚਾਰੀ ਕਿੰਨੀ ਕਿੰਨਾ ਰੋ ਰਹੀ ਹੈ। ਇਹਨਾਂ ਵਰਗਿਆਂ ਦੇ ਪੱਲੇ ਨਾ ਸਿਰਫ ਰੋਣੇ ਹੀ ਰਹਿ ਜਾਂਦੇ ਆ, ਕਿਉਂਕਿ ਜਦੋਂ ਇਹ ਕੁਝ ਕਰਦੀਆਂ ਉਦੋਂ ਤਾਂ ਇਹ ਸੋਚਦੀਆਂ ਨਹੀਂ ਵੀ ਇਹਦੇ ਫਿਊਚਰ ਇੰਪੈਕਟ ਕੀ ਆਣਗੇ। ਪਹਿਲਾਂ ਤਾਂ ਜੋ ਮਿਲਦਾ ਆਣ ਦੋ, ਜੋ ਮਿਲਦਾ ਉਹਦਾ ਫਾਇਦਾ ਚੱਕ ਲਓ, ਇਹ ਉਹ ਹੈ ਨਾ। ਤੇ ਹੁਣ ਕੀ ਕਹਿ ਰਹੀ ਹੈ? ਮੈਨੂੰ ਸੱਚੀ ਨਹੀਂ ਪਤਾ ਕੀ ਹੋਇਆ, ਇਹ ਹੋਇਆ, ਉਹ ਹੋਇਆ, ਠੀਕ ਹੈ। ਮਤਲਬ ਤੂੰ ਸਨੇਹਾ ਨੂੰ ਲੈ ਲੈ ਕੇ ਘੁੰਮਦੀ ਰਹੀ ਹੈ ਤੇ ਤੈਨੂੰ ਉਹਦੇ ਨੇਚਰ ਦਾ ਭੇਤ ਨਹੀਂ ਪਤਾ ਲੱਗਿਆ ਵੀ ਉਹ ਕਿੰਨੀ ਖਾਰ ਵਾਲੀ ਕੁੜੀ ਹੈ, ਜਨਾਨੀ ਹੈ। ਉਹਦੀ ਤਾਂ ਸ਼ਕਲ ਦੇਖ ਕੇ ਪਤਾ ਲੱਗਦਾ ਹੈਗਾ। ਦੱਸੀ ਮੈਨੂੰ ਜ਼ਰਾ। ਅਕਲ ਮੌਤ ਤੁਹਾਨੂੰ ਨਹੀਂ ਹੈਗੀ, ਅਕਲ ਨਾਲ ਤੁਸੀਂ ਕੋਈ ਕੰਮ ਕਰਦੀਆਂ ਨਹੀਂ ਹੈਗੀਆਂ। ਨਵਾਂ ਨਵਾਂ ਪੈਸਾ ਦੇਖਦੀਆਂ ਤੇ ਠੀਕ ਹੈ, ਪੈਸਾ ਚਲੋ ਅਲੱਗ ਸਾਈਡ ਤੇ ਰਹਿ ਜਾਂਦਾ ਹੈਗਾ, ਲੇਕਿਨ ਜਦੋਂ ਐਕਸੈਪਟੈਂਸ ਮਿਲਦੀ ਹੈ ਆਡੀਅੰਸ ਤੋਂ ਵੀ ਹਾਂ ਇੰਨੇ ਸਬਸਕ੍ਰਾਈਬਰ ਵੱਧ ਗਏ, ਇੰਨੇ ਫੋਲੋਅਰਸ ਵੱਧ ਗਏ, ਤੇ ਇਹ ਚੀਜ਼ਾਂ ਇਹਨਾਂ ਦਾ ਦਿਮਾਗ ਖਰਾਬ ਕਰਦੀਆਂ ਹੈਗੀਆਂ, ਤੇ ਉਹ ਨਤੀਜੇ ਦੇਖ ਲਓ।
ਤੁਹਾਨੂੰ ਕੋਈ ਮੈਨੂੰ ਮੈਨੂੰ ਮੈਸੇਜ ਇਹ
ਕਦ? ਮੈਨੂੰ ਕੁਛ ਵੀ ਨਹੀਂ ਵੀਰੇ, ਮੈਨੂੰ ਕੁਛ ਵੀ ਨਹੀਂ ਯਾਦ, ਮੈਨੂੰ ਪਤਾ ਹੀ ਨਹੀਂ ਮੈਂ ਗਈ ਆ, ਮੈਂ ਕਿਸੇ ਬੰਦੇ ਕੋਲ ਸੀਗੀ ਵੀ, ਮੈਨੂੰ ਤਾਂ ਇਹ ਵੀ ਨਹੀਂ ਯਾਦ ਹੈਗਾ।
ਹੂੰ ਹੂੰ ਕੋਈ ਮੈਂ
ਮੈਂ ਮੈਨੂੰ ਮੈਨੂੰ ਬਿਲਕੁਲ ਹੀ ਬਲੈਕ ਹੋਇਆ ਦਿਮਾਗ।
ਕਿਉਂਕਿ ਤੁਸੀਂ ਮੈਨੂੰ ਮੈਂ ਕਿਉਂਕਿ ਮੈਂ ਦੇਖੀ ਹੈ, ਮੈਂ ਤਾਂ ਕਹਿ ਰਿਹਾ, ਤੁਹਾਨੂੰ ਨਹੀਂ ਪਤਾ, ਬਟ ਤੁਸੀਂ ਇਹ ਚੀਜ਼ ਦਾ ਵੀ ਧਿਆਨ ਰੱਖਿਓ ਕਿ ਉਹ ਹੈਗਾ ਉਹਨੇ ਜੇ ਬੰਦੇ ਨੇ ਤੁਹਾਨੂੰ ਲਾਈਕ ਬਿਲਕੁਲ ਹੀ ਉਹਨੇ ਨਸ਼ਾ ਕਰਾਤਾ, ਬਹੁਤ ਜ਼ਿਆਦਾ ਡੈਡ ਹੋ ਗਿਆ, ਤਾਂ ਹੈਗੀ ਆ ਉਹਦੇ ਕੋਲ ਵੀਡੀਓ।
ਹੁਣ ਇੱਥੇ ਫਰੈਸ਼ ਵੀਰਾ ਇਹਨੂੰ ਅਲਰਟ ਕਰ ਰਿਹਾ ਵੀ ਇੱਦਾਂ ਦਾ ਉਸ ਬੰਦੇ ਦੇ ਕੋਲ ਵੀਡੀਓਜ਼ ਹੈਗੀਆਂ, ਯਾਨੀ ਕਿ ਸਨੇਹਾ ਦੇ ਕੋਲ। ਤੇ ਇਹ ਕੀ ਕਹਿ ਰਹੀ ਹੈ? ਵੀਰੇ ਮੈਨੂੰ ਕੁਝ ਵੀ ਨਹੀਂ ਯਾਦ, ਮੈਂ ਬਿਲਕੁਲ ਬਲੈਕ ਸੀ, ਇਹ ਉਹ। ਅੱਛਾ ਕਿਮੀ, ਤੈਨੂੰ ਕੁਝ ਵੀ ਨਹੀਂ ਯਾਦ, ਇਹਦੇ ਵਿੱਚ ਕਿਹਦੀ ਗਲਤੀ ਹੈ? ਤੂੰ ਵੱਧ ਪੀਤੀ ਕਿਉਂ? ਬੰਦਾ ਓਨੀ ਕੁ ਚੀਜ਼ ਕੰਜ਼ਿਊਮ ਕਰੇ ਜਿੰਨੀ ਕੁ ਉਹਦੀ ਕਪੈਸਿਟੀ ਹੈ ਜਾਂ ਉਹ ਆਪਣੇ ਸੈਂਸਿਸ ਦੇ ਵਿੱਚ ਰਹਿ ਸਕੇ, ਠੀਕ ਹੈ। ਗਲਤੀਆਂ ਤੁਹਾਡੀਆਂ, ਫਿਰ ਤੁਹਾਡੀਆਂ ਗਲਤੀਆਂ ਦਾ ਜਦੋਂ ਕੋਈ ਨਜਾਇਜ਼ ਫਾਇਦਾ ਚੱਕਦਾ ਫਿਰ ਤੁਸੀਂ ਉਹਨੂੰ ਬਲੇਮ ਕਰਦੇ ਹੋ, ਠੀਕ ਹੈ। ਜਿਹਨੇ ਨਜਾਇਜ਼ ਫਾਇਦਾ ਚੱਕਿਆ ਉਹ ਵੀ ਗਲਤ ਹੈ, ਲੇਕਿਨ ਉਸ ਲੈਵਲ ਤੱਕ ਤੁਹਾਡੀਆਂ ਗਲਤੀਆਂ ਦਾ ਨਜਾਇਜ਼ ਫਾਇਦਾ ਚੱਕਣ ਤੱਕ ਹਾਲਾਤਾਂ 'ਚ ਲਿਆਂਦਾ ਉਹਨੂੰ ਕਿੰਨੇ? ਤੂੰ ਹੀ ਲਿਆਂਦਾ ਨਾ। ਤੂੰ ਆਪਣਾ ਹਿਸਾਬ ਦੇ ਨਾਲ ਡਰਿੰਕ ਕਰਦੇ, ਹਿਸਾਬ ਦੇ ਨਾਲ ਜੋ ਵੀ ਅੱਜ ਕੱਲ੍ਹ ਪਾਰਟੀਆਂ ਦੇ ਵਿੱਚ ਚੱਲਦਾ ਹੈਗਾ ਉਹ ਕੰਜ਼ਿਊਮ ਕਰਦੀ, ਠੀਕ ਹੈ। ਬਥੇਰੇ ਨਸ਼ੇ ਚੱਲਦੇ ਹੈਗੇ, ਚਿੱਟਾ ਹੋ ਗਿਆ, ਹੀਰੋਇਨ ਹੋ ਗਿਆ, ਕੈਪਸੂਲ ਗੋਲੀਆਂ, ਪਤਾ ਨਹੀਂ ਕੀ ਕੀ ਅੱਜ ਕੱਲ੍ਹ ਚੱਲਿਆ ਹੋਇਆ, ਠੀਕ ਹੈ। ਉਹ ਚੀਜ਼ ਬੰਦਾ ਉਨੀ ਕੁ ਕੰਜ਼ਿਊਮ ਕਰੇ ਜਿੰਨਾ ਮਤਲਬ ਬੰਦਾ ਆਪਣੇ ਸੈਂਸਿਸ ਦੇ ਵਿੱਚ ਰਹਿ ਸਕੇ। ਤੇ ਫਿਰ ਜਦੋਂ ਅਸੀਂ ਆਪਣੇ ਹੋਸ਼ੋ ਹਵਾਸ 'ਚ ਨਹੀਂ ਹੁੰਦੇ ਤੇ ਕੋਈ ਤਾਂ ਗਲਤ ਫਾਇਦਾ ਚੱਕਦਾ ਹੀ ਹੈ। ਸਨੇਹਾ ਨਾ ਹੁੰਦੀ ਤੇ ਉਹਦੀ ਜਗ੍ਹਾ ਸ਼ਾਇਦ ਕੋਈ ਹੋਰ ਹੁੰਦਾ, ਹੋਰ ਨਹੀਂ ਤੇ ਕੋਈ ਹੋਰ ਹੁੰਦਾ, ਠੀਕ ਹੈ। ਕੋਈ ਦੁਨੀਆ ਦੇ ਵਿੱਚ ਨਾ ਬਹੁਤੇ ਚੰਗੇ ਲੋਕ ਅੱਜ ਦੀ ਡੇਟ ਦੇ ਵਿੱਚ ਬਚੇ ਨਹੀਂ ਹੈਗੇ। ਸੋ ਆਪਣਾ ਧਿਆਨ ਆਪ ਰੱਖਣਾ ਇਹ ਸਾਡੀ ਜ਼ਿੰਮੇਵਾਰੀ ਹੈ। ਆਪਣਾ ਧਿਆਨ, ਆਪਣੇ ਬੱਚਿਆਂ ਦਾ ਧਿਆਨ, ਆਪਣੀ ਫੈਮਿਲੀ ਦਾ ਧਿਆਨ, ਠੀਕ ਹੈ, ਉਹ ਸਾਡੀ ਆਪਦੀ ਹੀ ਜ਼ਿੰਮੇਵਾਰੀ ਹੈ ਵੀ ਅਸੀਂ ਰੱਖੀਏ ਉਹਨਾਂ ਦਾ ਧਿਆਨ।
ਹੈ ਤਾਂ ਪਵਨ ਨਾਲ ਗਲਤੀ ਸੀਗਾ, ਜੋ ਮਰਜ਼ੀ ਗੱਲ ਆ। ਤੁਸੀਂ ਹੁਣ ਮੈਨੂੰ ਭਾਵੇਂ ਰੋ ਰੋ ਕੇ ਤੁਸੀਂ ਕਿਹਾ ਸੀਗਾ, ਜਿਹੜੀ ਬਾਕੀ ਹੋਰ ਬੰਦਿਆਂ ਦੀ ਗੱਲ ਸੀਗੀ, ਉਹ ਜਿਹੜਾ ਆਪਣਾ ਉਹ ਜੁਐਲਰੀ ਸ਼ੋਪ ਵਾਲਾ ਜਾਂ ਗੱਡ- ਆਪਣਾ ਕਲੋਥ ਵਾਲੀ ਸ਼ੋਪ ਵਾਲਾ ਕਿਹੜਾ ਬੰਦਾ, ਉਹ ਕੰਡਾ ਕੀ ਨਾ ਉਹਦਾ ਯਾਰ, ਤੁਹਾਡਾ ਵੀ ਤਾਂ ਤੁਸੀਂ ਗਲਤ ਸੁਨੇਹਾ ਨਾ ਤੁਸੀਂ ਥਾਂ ਥਾਂ ਉਹ ਜਾਂਦੇ ਰਹੇ, ਤੁਹਾਡੀ ਵੀ ਗਲਤੀ ਆ ਨਾ।
ਕਾਹਦੀ ਕਾਹਦੀ?
ਤੁਹਾਡਾ ਹੈ ਨਹੀਂ ਸੀ ਉਹ ਚੱਕਰ, ਉਹ ਕਿਹੜੇ ਬੰਦੇ ਨਾਲ? ਇੱਕ ਮਿੰਟ ਰੁਕ ਜਾ, ਮੈਂ ਤੁਹਾਨੂੰ ਦੱਸਦਾ ਇੱਕ
ਜੇ ਇਸ ਪੂਰੀ ਕਲਿੱਪ ਨੂੰ ਤੁਸੀਂ ਐਨਾਲਾਈਜ਼ ਕਰੋ, ਇਹਦੇ ਵਿੱਚ ਸਾਰਾ ਕਰਮਾਂ ਦਾ ਖੇਡ ਹੈ। ਕਰਮ ਮਤਲਬ ਜਿਹੜੇ ਅਸੀਂ ਕਰਮ ਕਰਦੇ ਹਾਂ, ਉਹਦਾ ਸਾਨੂੰ ਫਲ ਕਿੱਦਾਂ ਤੇ ਕਿਵੇਂ ਕਿਸ ਰੂਪ ਦੇ ਵਿੱਚ ਮਿਲ ਸਕਦਾ ਹੈਗਾ। ਹੁਣ ਇਹਦੇ ਵਿੱਚ ਪਵਨ ਦਾ ਕੀ ਕਸੂਰ ਸੀ, ਠੀਕ ਹੈ ਨਾ? ਪਵਨ ਦੇ ਨਾਲ ਤਾਂ ਗਲਤੀ ਹੋ ਰਿਹਾ ਸੀ ਨਾ ਵੀ ਉਹਦੀ ਜਨਾਨੀ ਵਿਆਹ ਤੋਂ ਬਾਅਦ ਵੀ ਜਗ੍ਹਾ ਜਗ੍ਹਾ ਜਾ ਕੇ ਦਿਸ ਦੈਟ ਕਰ ਰਹੀ ਹੈਗੀ ਹੈ। ਇਹਨੇ ਪਵਨ ਦੇ ਨਾਲ ਗਲਤ ਕੀਤਾ, ਹੁਣ ਇਹਦੀ ਫਰੈਂਡ ਨੇ ਇਹਦੇ ਨਾਲ ਗਲਤ ਕੀਤਾ, ਇਹ ਇਹਦਾ ਕਰਮ ਹੈਗਾ। ਜੇ ਇਹਨੇ ਪਵਨ ਨਾਲ ਗਲਤ ਕੀਤਾ, ਇਹਦੀ ਫਰੈਂਡ ਨੇ ਇਹਦੇ ਨਾਲ ਗਲਤ ਕੀਤਾ। ਹੁਣ ਫਰੈਸ਼ ਵੀਰ ਵੀ ਕਹਿ ਰਿਹਾ ਵੀ ਤੁਹਾਡੀ ਵੀ ਤਾਂ ਗਲਤੀ ਸੀ ਨਾ ਵੀ ਤੁਸੀਂ ਸੁਨੇਹਾ ਨਾਲ ਜਗ੍ਹਾ ਜਗ੍ਹਾ ਜਾਂਦੇ ਰਹੇ। ਸਮਝੋ, ਇਹ ਹਰ ਚੀਜ਼ ਇੱਕ ਨਿੱਕਾ ਨਿੱਕਾ ਕਰਮ ਵੀ ਨਾ ਮਤਲਬ ਕਿੱਥੇ ਜੁੜ ਜਾਂਦਾ, ਕਿੱਥੇ ਰੱਬ ਨੇ ਤੁਹਾਨੂੰ ਕਿਹਦਾ ਫਲ ਦੇ ਦੇਣਾ ਹੈਗਾ ਮਾੜੇ ਕਰਮ ਦਾ, ਉਹ ਤੁਸੀਂ ਨਹੀਂ ਜਾਣਦੇ ਹੈਗੇ, ਠੀਕ ਹੈ। ਉਹਨੇ ਆਪਣੇ ਹਸਬੰਡ ਦੇ ਨਾਲ ਮਾੜਾ ਕੀਤਾ, ਸੁਨੇਹਾ ਨੇ ਉਸ ਚੀਜ਼ ਦਾ ਏਦਾਂ ਸਾਹਮਣੇ ਆਇਆ ਫਲ, ਠੀਕ ਹੈ। ਸੁਨੇਹਾ ਨੇ ਗਗਨ ਲਾਲੀ ਦਾ ਆਉਣ ਵਾਲਾ ਫਿਊਚਰ ਘਰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਤੇ ਜਿਹੜੀਆਂ ਗੱਲਾਂ ਪਿਛਲੇ ਸਾਲ ਡੇਢ ਸਾਲ ਤੋਂ ਲੁਕੀਆਂ ਹੋਈਆਂ ਸੀ, ਉਹ ਇਸ ਰੂਪ 'ਚ ਵਾਪਸ ਆ ਗਈਆਂ। This is the called karma. So please ਜਿੰਨੇ ਵੀ ਮੇਰੇ ਵਿਊਵਰਸ ਹੈਗੇ ਆ ਜਾਂ ਮੇਰੇ ਨਵੇਂ ਵਿਊਵਰਸ ਵੀ ਜਿਹੜੇ ਬਣਨਗੇ, ਠੀਕ ਹੈ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ, ਕੋਈ ਵੀ ਕਰਮ ਕਰਨ ਲੱਗੇ ਨਾ ਸੋਚ ਲਿਆ ਕਰੋ ਵੀ ਹਾਂ, ਜੇ ਮੈਂ ਕੁਝ ਗਲਤ ਕਰਨ ਲੱਗਿਆ ਵੀ ਇਹਦਾ ਫਿਊਚਰ ਇੰਪੈਕਟ ਵਾਹਿਗੁਰੂ ਨੇ, ਪਰਮਾਤਮਾ ਨੇ, ਮੇਰੇ ਸ਼ਿਵ ਨੇ, ਮੇਰੇ ਗੋਰੀ ਨੇ ਮੈਨੂੰ ਕਿਸ ਤਰ੍ਹਾਂ ਦੇ ਦੇਣਾ, ਮੈਨੂੰ ਕੋਈ ਪਤਾ ਨਹੀਂ ਹੈਗਾ। ਤਾਂ ਕੋਈ ਵੀ ਮਾੜੇ ਤੋਂ ਮਾੜਾ, ਛੋਟੇ ਤੋਂ ਛੋਟਾ ਵੀ ਗਲਤ ਕੰਮ ਕਰਨ ਲੱਗੇ ਨਾ, ਸੋਚਿਆ ਕਰੋ, ਡਰਿਆ ਕਰੋ, ਇੱਦਾਂ ਸਾਹਮਣੇ ਆਉਂਦੇ ਆ, ਠੀਕ ਹੈ। ਤੇ ਇੱਕ ਕਿਸੇ ਨੇ ਹੋਰ ਮਾੜਾ ਕਰਮ ਕੀਤਾ ਸੀ, ਉਹਦੀ ਐਗਜ਼ਾਮਪਲ ਵੀ ਆਪਾਂ ਤੁਹਾਨੂੰ ਜਲਦੀ ਹੀ ਕਿਸੇ ਵੀਡੀਓ ਦੇ ਵਿੱਚ ਦਵਾਂਗੇ। ਦੇਖੋ ਅਗਲੀ ਕਲਿੱਪ।
ਮਿੰਟ ਰੁਕ ਜਾ। ਵੀਰੇ ਮੇਰੇ ਭੈਣੇ, ਮੇਰੇ ਕੋਲ ਰਿਕਾਰਡਿੰਗ ਪਈ ਆ ਤੇਰੀ, ਤੂੰ ਖੁਦ ਮੰਨਿਆ ਸੀਗੀ, ਤੂੰ ਖੁਦ ਮੰਨੀ ਸੀਗੀ।
ਵੀਰੇ, ਕੋਈ ਗੱਲ ਨਹੀਂ ਹੈ, ਝੂਠ ਬੋਲਦੀ ਆ ਤੁਹਾਡੇ ਬਾਰੇ।
ਰੁਕ ਜਾ, ਇੱਕ ਮਿੰਟ ਰੁਕ ਜਾ।
ਤੁਹਾਡੀ ਮੈਂ ਤਾਂ ਉੱਦਾਂ ਮੈਨੂੰ ਮੈਸੇਜ ਆਉਂਦੇ ਸੀਗੇ ਮੇਰੀ ਬੁਟੀਕ ਵਾਲੇ ਨੰਬਰ ਤੇ, ਮੈਂ ਤੁਹਾਨੂੰ ਦੱਸੀ ਸੀ ਗੱਲ।
ਉਹ ਮੈਨੂੰ ਖੁਦ ਮੰਨਿਆ ਮੈਂ, ਮੇਰੇ ਕੋਲ ਅਗਲੇ ਮੈਂ ਫਿਰ ਫਿਰ ਮੈਂ ਉਹ ਪ੍ਰੂਫ ਪਾਦਾ, ਮੇਰੇ ਕੋਲ ਉਹ ਮੈਨੂੰ ਖੁਦ ਮੰਨਿਆ ਵਾ।
ਮੈਨੂੰ ਨਹੀਂ ਮੈਨੂੰ ਨਹੀਂ ਪਤਾ ਏਦਾਂ ਕੋਈ ਮੰਨੀ ਜਾਵੇ, ਪਰ ਮੈਂ ਤੁਹਾਨੂੰ ਗੱਲ ਦੱਸੀ ਸੀ, ਮੈਂ ਕਿਹਾ ਮੈਨੂੰ ਕੋਈ ਸਟਾਕ ਕਰਦਾ ਸੀ, ਮੈਨੂੰ ਉਹਦੇ ਮੈਸੇਜ ਜਾਂ ਫੋਨ ਆਉਣ ਲੱਗੇ ਉਸ ਉਹਦੇ।
ਹੁਣ ਇੱਥੇ ਫਰੈਸ਼ ਵੀਰ ਕੀ ਕਹਿ ਰਿਹਾ ਵੀ ਤੁਹਾਡਾ ਉਸ ਬੰਦੇ ਨਾਲ ਚੱਕਰ ਸੀ, ਮੈਂ ਉਹਦੀ ਰਿਕਾਰਡਿੰਗ ਜਾਂ ਚੈਟ ਰੀਡ ਕਰਕੇ ਤੁਹਾਨੂੰ ਦੱਸਦਾ ਹੈਗਾ। ਇਹ ਕੀ ਕਹਿ ਰਹੀ ਹੈ, ਮੈਨੂੰ ਬੁਟੀਕ ਵਾਲੇ ਨੰਬਰ ਤੇ ਕਾਲਸ ਆਉਂਦੇ ਸੀ, ਮੈਸੇਜ ਆਉਂਦੇ ਸੀ, ਮੈਨੂੰ ਕੋਈ ਸਟਾਕ ਕਰ ਰਿਹਾ ਸੀ। ਅੱਛਾ ਕਿਵੇਂ ਤੈਨੂੰ ਕੋਈ ਸਟਾਕ ਕਰ ਰਿਹਾ ਸੀ ਤੇ that time ਤੂੰ ਪੁਲਿਸ ਕੰਪਲੇਂਟ ਕਿਉਂ ਨਹੀਂ ਕਰਵਾਈ? ਤੇ that time ਤੂੰ ਵਲੋਗ ਪਾ ਕੇ, ਰੀਲ ਪਾ ਕੇ ਜਾਂ ਸਟੋਰੀ ਪੋਸਟ ਪਾ ਕੇ ਪਬਲਿਕ ਨੂੰ ਦੱਸਿਆ ਕਿਉਂ ਨਹੀਂ ਵੀ ਤੈਨੂੰ ਕੋਈ ਸਟਾਕ ਕਰ ਰਿਹਾ, ਬਲੈਕਮੇਲ ਕਰ ਰਿਹਾ, ਇਹ ਉਹ? ਹੁਣ ਤੂੰ ਇੱਥੇ ਰੋਈ ਜਾ ਰਹੀ ਆ, ਮੈਂ ਏਦਾਂ ਨਹੀਂ, ਮੈਂ ਉੱਦਾਂ ਨਹੀਂ, ਮੈਂ ਦਿਸ ਨਹੀਂ, ਦੈਟ ਨਹੀਂ, ਮੈਂ ਆਪਣੀ ਫੈਮਿਲੀ ਦੇ ਵਿੱਚ, ਆਪਣੀ ਲਾਈਫ ਦੇ ਵਿੱਚ ਬਹੁਤ ਖੁਸ਼ ਹਾਂ।
ਹੁਣ ਕੀ ਇਹ ਚੀਜ਼ਾਂ ਕਰਨ ਦਾ ਮਤਲਬ, ਕੀ ਫਾਇਦਾ? ਠੀਕ ਹੈ, ਇੰਨੇ ਤਾਂ ਤੇਰੇ ਰਿਲੇਸ਼ਨ ਸਾਹਮਣੇ ਆ ਗਏ, ਵਰਮਾ, ਸੁੱਖਾ, ਹਾਈਵੇ ਵਾਲਾ, ਉਹ ਜਿਊਲਰ, ਠੀਕ ਹੈ, ਵੱਧ ਗਈ ਨਾ ਗਿਣਤੀ, ਠੀਕ ਹੈ, ਹੁਣ ਜਿਊਲਰ ਵੀ ਐਡ ਹੋਇਆ ਨਾ, ਠੀਕ ਹੈ। ਅੱਗੇ ਦੇਖਦੇ ਹਾਂ ਕਿਹੜੀ ਕਿਹੜੀ ਗਿਣਤੀ ਹੋਰ ਵਧੀ ਹੈ। ਇਹਨਾਂ ਕੁੜੀਆਂ ਦਾ ਜਿੰਨਾ ਵੀ ਮੈਂ ਐਨਾਲਾਈਜ਼ ਕੀਤਾ ਵਲੋਗਿੰਗ ਵਰਲਡ ਨੂੰ ਜਾਂ ਜਗਤ ਨੂੰ ਜਾਂ ਇਸ ਕੈਟਾਗਰੀ ਨੂੰ, ਇਹਨਾਂ ਜਨਾਨੀਆਂ ਦੀ, ਕੁੜੀਆਂ ਦੀ ਨਾ ਤਾਂ ਕੋਈ ਜ਼ਬਾਨ ਹੈ, ਨਾ ਕੋਈ ਸੱਚ ਹੈ, ਨਾ ਕੋਈ ਕਰੈਕਟਰ ਹੈ। ਇੱਕ ਮਿੰਟ ਤੋਂ ਪਹਿਲਾਂ ਇਹ ਮੁੱਕਰ ਜਾਂਦੀਆਂ। ਤੁਹਾਨੂੰ ਯਾਦ ਹੈ ਮੈਂ ਜਦੋਂ ਨਵੀਆਂ ਨਵੀਆਂ ਵੀਡੀਓ ਪਾਣੀਆਂ ਸ਼ੁਰੂ ਕੀਤੀਆਂ ਸੀ, ਚਲੋ ਆਹ ਤਾਂ ਹੁਣ ਇੱਕ ਝੂਠ ਫੜਿਆ ਨਾ ਵੀ ਹਾਂ ਇਹਨੇ ਆਪਰੇਸ਼ਨ ਨਹੀਂ ਕਰਾਇਆ, ਤੇ ਸ਼ੁਰੂ ਸ਼ੁਰੂ 'ਚ ਮੈਂ ਮੀਨੂ ਸਿਰਾ ਦੇ ਇੰਨੇ ਝੂਠ ਫੜ ਕੇ ਲਿਆਈ ਸੀ ਨਾ। ਤੁਸੀਂ ਚਲੋ ਮੈਂ ਇੱਕ ਦੋ ਦਿਨਾਂ 'ਚ ਸ਼ਾਇਦ ਪਲੇਲਿਸਟ ਬਣਾ ਦੂੰਗੀ, ਤੁਸੀਂ ਮੀਨੂ ਸਿਰਾ ਦੇ ਝੂਠਾਂ ਦੀ ਲਿਸਟ ਦੇਖਿਓ ਵੀ ਹਾਂ, ਚਲੋ ਤੁਸੀਂ ਪਲੇਲਿਸਟ ਦੇ ਵਿੱਚ ਦੇਖਿਓ।
ਅੱਛਾ, ਤੁਸੀਂ ਬਰਥਡੇ ਤੇ ਲੈ ਕੇ ਬੈਕ ਪਿੱਛੇ ਜਾ ਜਾ ਕੇ ਕੇਕ ਕਟਾਉਂਦੇ ਰਹੇ। ਸਾਰਾ ਮੈਨੂੰ ਸੁਨੇਹਾ ਨਾਲ ਸਾਰੀ ਗੱਲ ਦੱਸੀ, ਫਿਰ ਮੈਂ ਉਹਨੂੰ ਕਨਫਰਮ ਕੀਤੀ, ਉਹਨੇ ਸਾਰੀ ਗੱਲ ਦੱਸੀ। ਆ ਜਾ ਕੇ ਕੇਕ ਕਟਾਉਂਦੇ ਰਹੇ, ਸਾਰਾ ਮੈਨੂੰ ਸੁਨੇਹਾ ਨਾਲ ਸਾਰੀ ਗੱਲ ਦੱਸੀ, ਫਿਰ ਮੈਂ ਉਹਨੂੰ ਕਨਫਰਮ ਕੀਤੀ, ਉਹਨੇ ਸਾਰੀ ਗੱਲ ਦੱਸੀ। ਮੈਨੇ ਇਹ ਤਾਂ ਪਵਨੇ ਨਾਲ ਵੀ ਗਲਤੀ ਸੀ ਵਿਚਾਰੇ ਨਾਲ।
ਕਾਲਾ ਮੇਰੇ ਮੈਂ ਜੇ ਮੈਂ ਰੋਡ ਤੇ ਮੈਂ ਨਾ ਜੇ ਮੇਰੀ ਜੇ ਮੇਰੀ ਆਇਆ ਜੇ ਮੇਰੀ ਤੁਸੀਂ ਆਹ ਕਰਦੇ, ਮੈਂ ਹੁਣ ਮੇਰੇ ਨਾਲ ਆ ਕੀ ਦੱਸਿਆ ਤਾਂ ਸੀਗਾ ਮੈਂ ਕਰਦੇ, ਮੈਂ ਤੁਹਾਡੇ ਕੋਲ ਕਦੋਂ ਨਹੀਂ ਮੰਨੀ, ਪਰ ਆਪ ਇੰਨਾ ਠੀਕ ਹੁੰਦਾ ਮੈਂ, ਤੁਸੀਂ ਮੈਨੂੰ ਆਪ ਦੱਸੋ।
ਓਕੇ ਓਕੇ, ਠੀਕ ਹੈ, ਰੁਕ ਜਾ ਭੈਣੇ, ਮੈਂ ਫਿਰ ਨਾ ਸੁਨੇਹਾ ਤੋਂ ਫੋਟੋ ਹੀ ਮੰਗਵਾਉਣਾ ਇਕੱਠਿਆਂ ਦੀ, ਬਰਥਡੇ ਮਨਾਉਂਦੇ। ਰੁਕ ਜਾ ਇੱਕ
ਉਹ ਯਾਰ, ਬਰਥਡੇ ਤੇ ਪਿੱਛੇ ਜਾ ਕੇ ਕੇਕ ਕਟਾਉਣਾ ਵੀ ਕੋਈ ਰਸਮ ਹੈਗੀ ਹੈ? ਸਾਹਮਣੇ ਤਾਂ ਸੁਣਿਆ ਟੇਬਲ ਤੇ ਕੇਕ ਰੱਖਿਆ, ਫਿਰ ਕੇਕ ਕੱਟਿਆ, ਹੈਪੀ ਬਰਥਡੇ ਟੂ ਟੂ ਕੀਤਾ, ਮੋਮਬੱਤੀਆਂ ਬੁਝਾਈਆਂ, ਫਿਰ ਸਾਰਿਆਂ ਨੂੰ ਥੋੜ੍ਹਾ ਥੋੜ੍ਹਾ ਕੇਕ ਖਵਾਇਆ। ਪਿੱਛੇ ਜਾ ਕੇ ਕੇਕ ਕੱਟਣਾ ਇਹ ਕਿਹੜੀ ਰਸਮ ਹੋਈ? ਤੇ ਹੁਣ ਇਹ ਕਿੰਮੀ ਕੀ ਕਹਿ ਰਹੀ ਹੈ, ਮੇਰੇ ਨਾਲ ਜੋ ਹੋਇਆ ਸਹੀ ਹੋਇਆ। ਤੁਸੀਂ ਦੱਸੋ ਕਿੰਮੀ, ਮੈਨੂੰ ਇੱਕ ਗੱਲ ਦਾ ਜਵਾਬ ਦੇਈਂ, ਵਿਆਹ ਤੋਂ ਬਾਅਦ ਤੂੰ ਇੰਨੇ ਬੰਦਿਆਂ ਦੇ ਨਾਲ ਰਿਲੇਸ਼ਨ ਰੱਖੇ, ਕੀ ਉਹ ਪਵਨ ਨਾਲ ਤੂੰ ਸਹੀ ਕੀਤਾ? ਦੱਸੀ ਮੈਨੂੰ ਜ਼ਰਾ। ਜੇ ਤੇਰੇ ਇੰਨੇ ਰਿਲੇਸ਼ਨਸ ਹੈਗੇ ਸੀ, ਤੈਨੂੰ ਵਿਆਹ ਕਰਾਉਣ ਦੀ ਕੀ ਜ਼ਰੂਰਤ ਸੀ? ਬੋਲ ਜ਼ਰਾ। ਤੂੰ ਜੋ ਤੇਰਾ ਚੱਲਦਾ ਚਲਾਈ ਜਾਂਦੀ, ਵਲੋਗਿੰਗ ਕਰੀ ਜਾਂਦੀ, ਇੱਕ ਨਾ ਦੋ ਨਾ ਦਸ ਨਾ ਰਿਲੇਸ਼ਨ ਬਣਾਈ ਰੱਖਦੀ, ਕੀ ਲੋੜ ਸੀ ਫਿਰ ਉਹਦੇ ਨਾਲ ਵਿਆਹ ਕਰਾਉਣ ਦੀ? ਉਸ ਮੁੰਡੇ ਦੀ ਜ਼ਿੰਦਗੀ ਕਿਉਂ ਖਰਾਬ ਕੀਤੀ? ਠੀਕ ਹੈ, ਮੈਂ ਇਹ ਨਹੀਂ ਕਹਿ ਰਹੀ ਵੀ ਹਾਂ ਪਵਨ ਸਹੀ ਹੋ ਸਕਦਾ, ਕਿਉਂਕਿ ਮੈਂ ਇਹਨਾਂ ਬਾਰੇ ਜ਼ਿਆਦਾ ਜਾਣਦੀ ਨਹੀਂ ਹੈਗੀ। ਇਸ ਮਾਮਲੇ ਨੂੰ ਲੈ ਕੇ ਮੈਂ ਥੋੜ੍ਹੀ ਬਹੁਤੀ ਜਿੰਨੀ ਰਿਸਰਚ ਕੀਤੀ ਸੀ, ਠੀਕ ਹੈ, ਜਾਂ ਜਿਹੜੇ ਮੇਰੇ ਸੀਨੀਅਰ ਹੈਗੇ ਉਹਨਾਂ ਨੂੰ ਮੈਂ ਪੁੱਛਿਆ ਸੀ, ਉਸ ਹਿਸਾਬ ਦੇ ਨਾਲ ਗੱਲ ਕਰ ਰਹੀ ਹਾਂ ਤੇ ਇਹਨਾਂ ਦੀ ਗੱਲਾਂ ਤੇ ਐਨਾਲਾਈਜ਼ ਜੋ ਮੈਂ ਕੀਤਾ ਹੈਗਾ ਉੱਤੇ ਵੀਡੀਓ ਬਣਾ ਰਹੀ ਹਾਂ, ਠੀਕ ਹੈ। ਫਿਰ ਵੀ ਜਿੰਨੇ ਵੀ ਮੁੰਡੇ ਮੈਨੂੰ ਦੇਖਦੇ, ਜਿੰਨੇ ਵੀ ਭਰਾ ਮੈਨੂੰ ਦੇਖਦੇ ਆ, ਤੁਸੀਂ ਮੈਨੂੰ ਦੱਸੋ ਕਿ ਇਹਨੇ ਪਵਨ ਦੇ ਨਾਲ ਸਹੀ ਕੀਤਾ? ਪਵਨ ਲੱਖ ਬੁਰਾ ਹੋਏਗਾ, ਮੈਨੂੰ ਨਹੀਂ ਪਤਾ ਉਹਦੇ ਬਾਰੇ, ਠੀਕ ਹੈ, ਲੇਕਿਨ being a wife, being a wife ਜੋ ਇਹਨੇ ਪਵਨ ਦੇ ਨਾਲ ਕੀਤਾ ਉਹ ਸਹੀ ਹੈ? ਕਿਹੜਾ ਬੰਦਾ ਬਰਦਾਸ਼ਤ ਕਰੂਗਾ? ਕੋਈ ਨਹੀਂ ਬਰਦਾਸ਼ਤ ਕਰੂਗਾ। ਜਨਾਨੀਆਂ ਫਿਰ ਸ਼ਾਇਦ ਬਰਦਾਸ਼ਤ ਕਰ ਲੈਂਦੀਆਂ ਵੀ ਮੇਰੇ ਘਰ ਵਾਲੇ ਦੀ ਸਹੇਲੀ ਸੀ ਜਾਂ ਉਹਨੇ ਉਹਦੇ ਨਾਲ ਰਿਲੇਸ਼ਨ ਬਣਾਇਆ, ਲੇਕਿਨ ਬੰਦਾ ਕਦੇ ਵੀ ਨਹੀਂ ਬਰਦਾਸ਼ਤ ਕਰਦਾ ਹੁੰਦਾ। ਸਮਝ ਗਏ ਤੁਸੀਂ? ਅੱਗੇ ਦੇਖਦੇ ਹਾਂ।
ਕਹਿ ਰਹੀ ਬਿਲਕੁਲ ਮੈਂ ਉਹ ਮੇਰੇ ਕੋਲ ਉਹਨੇ ਪ੍ਰੂਫ ਭੇਜੇ ਪਏ ਆ ਯਾਰ।
ਹਾਏ ਮੈਂ
ਭੈਣੇ, ਹੱਦ ਹੋਈ ਹੈ ਤੁਹਾਡੇ, ਇਕੱਠਿਆਂ ਦੇ ਬਰਥਡੇ ਮਨਾਉਂਦੇ ਤੇ ਪਿੱਛੇ ਲੈ ਕੇ ਬੈਕ।
ਕਿ ਮੈਂ ਕੀ ਬਰਥਡੇ ਮਨਾਇਆ? ਹਾਏ ਮੈਂ ਕੀ ਮੇਰੇ ਮੇਰੀ ਕੋਈ ਗਲਤ ਗੱਲ ਨਹੀਂ ਸੀਗੀ ਕਾਹਦੇ, ਮੈਂ ਸਮਝਦੇ ਨਹੀਂ, ਜੇ ਮੈਂ ਇੰਨਾ ਕੁਛ ਦੱਸ ਸਕਦੀ ਮੈਂ ਤੁਹਾਨੂੰ ਹੋਰ ਨਾ ਦੱਸਦੀ।
ਓਕੇ ਓਕੇ, ਠੀਕ ਹੈ। ਮੈਂ ਬਰਥਡੇ ਮਨਾਉਂਦਾ ਖੇਦਾ ਪਿੱਛੇ ਪਿੱਛੇ ਆਪਣੇ ਸਟੋਰ ਦੇ ਪਿੱਛੇ ਲੈ ਜਾ ਕੇ ਖੇਦਾ ਯਾਰ।
ਮੇਰੇ ਹੋਰ ਕਾਹਦੇ ਬੋਝ।
ਕੋਈ ਨਾ ਭੈਣੇ, ਕੋਈ ਚੱਕਰ ਨਹੀਂ, ਮੈਂ ਨਾ ਹੁਣ।
ਹੁਣ ਕੀ ਕਹਿ ਰਹੀ ਹੈ ਵੀ ਹਾਂ ਮੈਂ ਕਾਹਦਾ ਬਰਥਡੇ ਮਨਾਇਆ। ਦੇਖ ਕੇ ਮੈਂ ਸਭ ਤੋਂ ਵੱਧ ਬਰਥਡੇ ਤਾਂ ਤੂੰ ਹੀ ਮਨਾਇਆ, ਚਾਹੇ ਮਨਾਇਆ ਤੇ ਚਾਹੇ ਤੇਰੇ ਤੋਂ ਮਨਵਾਇਆ ਗਿਆ, ਸਭ ਤੋਂ ਵੱਧ ਬਰਥਡੇ ਤਾਂ ਤੇਰਾ ਹੀ ਬਣਿਆ ਹੋਇਆ। ਸਟੋਰ ਦੇ ਪਿੱਛੇ ਇਹ ਉਹ, ਤੇ ਆਪਣਾ ਫਰੈਸ਼ ਵੀਰ ਵੀ ਘੱਟ ਨਹੀਂ। ਭੈਣ ਕੋਈ ਚੱਕਰ ਨਹੀਂ, ਪੂਰਾ ਉਹਨੂੰ ਹੌਸਲਾ ਦੇ ਰਿਹਾ, ਪੂਰੀ ਉਹਨੂੰ ਤਸੱਲੀ ਦੇ ਰਿਹਾ, ਹਾਂ ਭੈਣ, ਕੋਈ ਚੱਕਰ ਨਹੀਂ ਹੈਗਾ, ਠੀਕ ਹੈ। ਲੇਕਿਨ ਜਿਹੜਾ ਫਰੈਸ਼ੀ ਵੀਰ ਨੇ ਸਾਲ ਪਹਿਲਾਂ ਸਾਲ ਪਹਿਲਾਂ ਕੰਮ ਕੀਤਾ ਸੀ ਨਾ ਵੀ ਹਾਂ ਸਨੇਹਾ ਦੀਆਂ ਰਿਕਾਰਡਿੰਗਸ ਜਾਂ kimi ਦੀਆਂ ਰਿਕਾਰਡਿੰਗ, ਦੇਖੋ ਜਿਹੜੇ ਰੋਸਟਰ ਸਾਡੇ ਹੈਗੇ ਨਾ ਜਿੰਨੇ ਵੀ ਹੈ, ਇਹ ਬੜੇ ਸਮਝਦਾਰ ਹੈ, ਠੀਕ ਹੈ, ਵੀ ਇਹਨਾਂ ਨੂੰ ਪਤਾ ਹੁੰਦਾ ਵੀ ਇਸ ਬੰਦੇ ਦਾ ਕਰੈਕਟਰ ਇਹ ਹੈ ਤੇ ਇਨ ਫਿਊਚਰ ਇਹ ਇਹ ਕਰ ਸਕਦਾ, ਠੀਕ ਹੈ। ਰਿਕਾਰਡਿੰਗਾਂ ਕਰਨੀਆਂ ਕੋਈ ਮਾੜੀਆਂ ਨਹੀਂ ਹੈਗੀਆਂ। ਹੁਣ ਮੰਨ ਲਓ ਇਹ ਰਿਕਾਰਡਿੰਗ ਨਾ ਹੁੰਦੀ ਫਰੈਸ਼ੀ ਵੀਰ ਦੇ ਕੋਲ, ਤੇ ਕੌਣ ਮੰਨਦਾ ਵੀ ਫਰੈਸ਼ੀ ਸੱਚ ਬੋਲ ਰਿਹਾ? ਤਾਂ ਹਾਂ, ਜਦੋਂ ਮੈਂ ਕਹਿ ਲਓ ਵੀ ਪਿੱਛੇ ਜੇ ਮੇਰਾ ਵੀ ਕਹਦੇ ਸੀ ਵੀ ਰਿਕਾਰਡਿੰਗ ਕਰਦੀ, ਇਹ ਕਰਦੀ, ਉਹ ਕਰਦੀ। ਦੇਖੋ, ਰਿਕਾਰਡਿੰਗ ਅਸੀਂ ਤਾਂ ਕਰਦੇ ਕਿਉਂਕਿ ਸਾਨੂੰ ਵੀ ਪਤਾ ਹੈਗਾ ਸਾਹਮਣੇ ਵਾਲਾ ਕਿਸ ਟਾਈਮ ਵੀ ਮੁੱਕਰ ਸਕਦਾ ਹੈਗਾ। ਤੇ ਰਿਕਾਰਡਿੰਗਾਂ ਕਰਨੀਆਂ ਕੋਈ ਮਾੜੀਆਂ ਨਹੀਂ ਹੁੰਦੀਆਂ। ਈਵਨ ਕਿ ਮੇਰੀ ਮਦਰ ਦਾ ਕਾਲ, ਮੇਰੀ ਸਿਸਟਰ ਦਾ ਕਾਲ ਵੀ ਆਉਂਦਾ ਨਾ, ਤਾਂ ਆਟੋ ਰਿਕਾਰਡਿੰਗ ਤੇ ਲੱਗਿਆ ਹੋਇਆ, ਜਿਹੜਾ ਨਾਰਮਲ ਫੋਨ ਹੁੰਦਾ, ਠੀਕ ਹੈ। ਇੰਸਟਾ ਕਾਲ ਹਰ ਕੋਈ ਮੇਰੀ ਰਿਕਾਰਡ ਨਹੀਂ ਹੁੰਦੀ ਹੈਗੀ, ਠੀਕ ਹੈ। ਜਿਹੜਾ ਨਾਰਮਲ ਫੋਨ ਹੈ ਉਹ ਆਟੋ ਰਿਕਾਰਡਿੰਗ ਤੇ ਹੈਗਾ। ਰਿਕਾਰਡਿੰਗ ਕਰਨੀ ਮਾੜੀਆਂ ਨਹੀਂ ਹੈਗੀਆਂ, ਲੇਕਿਨ ਫਿਊਚਰ ਦੇ ਵਿੱਚ ਤੁਹਾਡੇ ਲਈ ਫਾਇਦੇਮੰਦ ਹੋ ਸਕਦੀ ਹੈ ਵੀ ਹਾਂ ਸਾਹਮਣੇ ਵਾਲਾ ਕਿਸੇ ਗੱਲ ਤੋਂ ਮੁੱਕਰਦਾ ਹੈਗਾ, ਕਿਉਂਕਿ ਟਾਈਮ ਹੋ ਜਾਏਗਾ ਨਾ। ਤੇ ਇਸ ਵੀਡੀਓ ਦਾ ਸੈਕੰਡ ਪਾਰਟ ਰਿਕਾਰਡ ਵੀ ਹੋਇਆ ਹੋਇਆ, ਥੋੜਾ ਜਿਹਾ ਐਡਿਟ ਕਰਨ ਵਾਲਾ ਰਹਿੰਦਾ। ਜੇ ਤੁਸੀਂ ਕਹੋਗੇ ਕੱਲ ਪਾ ਦਾਂਗੇ, ਨਹੀਂ ਤੇ ਫਿਰ ਪਰਸੋਂ ਪਾ ਦਾਂਗੇ ਮੈਕਸਿਮਮ, ਠੀਕ ਹੈ ਜੀ। ਤੇ ਫਿਰ ਤੇ ਫਿਰ ਮਿਲਦੇ ਹਾਂ ਇਸ ਵੀਡੀਓ ਦੇ ਸੈਕੰਡ ਪਾਰਟ 'ਚ। ਤਦ ਤੱਕ ਲਈ ਰੱਬ ਰੱਖਾ, ਸਤਿ ਸ਼੍ਰੀ ਅਕਾਲ ਜੀ।